ਹਾਂਜੀ ਸਟੂਡੈਂਟਸ, ਅੱਜ ਅਸੀਂ ਡਿਸਕਸ ਕਰਾਂਗੇ ਸਿੱਖ ਗੁਰੂ ਸਾਹਿਬਾਨ ਤੇ ਗੁਰੂ ਗ੍ਰੰਥ ਸਾਹਿਬ ਬਾਰੇ। ਸਭ ਤੋਂ ਪਹਿਲਾਂ ਗੁਰੂ ਨਾਨਕ ਦੇਵ ਜੀ। ਥੋੜ੍ਹੀ ਜਿਹੀ ਜਾਣਕਾਰੀ ਲੈਣ ਤੋਂ ਬਾਅਦ ਅਸੀਂ ਰਿਵੀਜ਼ਨ ਦੇ ਕੁਐਸਚਨ ਕਰਨੇ ਨੇ। ਗੁਰੂ ਨਾਨਕ ਦੇਵ ਜੀ ਦਾ ਜਨਮ ਚੌਦਾਂ ਸੌ ਉਣਹੱਤਰ ਤੋਂ, ਜਨਮ ਜਿਹੜਾ ਸੀ ਚੌਦਾਂ ਸੌ ਉਣਹੱਤਰ ਸੀ ਅਤੇ ਜਿਹੜਾ ਜੋਤੀ ਜੋਤ ਸਮਾਉਣਾ ਸੀ ਪੰਦਰਾਂ ਸੌ ਉਨਤਾਲੀ, ਇਸ ਲਈ ਉਹਨਾਂ ਦਾ ਟਾਈਮ ਆ ਜਿਹੜਾ ਚੌਦਾਂ ਸੌ ਉਣਹੱਤਰ ਤੋਂ ਪੰਦਰਾਂ ਸੌ ਉਨਤਾਲੀ ਤੱਕ ਦਾ ਸੀ। ਮਾਤਾ ਪਿਤਾ ਮਹਿਤਾ ਕਾਲੂ, ਤ੍ਰਿਪਤਾ ਦੇਵੀ, ਪਤਨੀ ਬੀਬੀ ਸੁਲੱਖਣੀ, ਜਨਮ ਸਥਾਨ ਰਾਏ ਭੋਏ ਦੀ ਤਲਵੰਡੀ ਜਿਹੜੀ ਹੁਣ ਪਾਕਿਸਤਾਨ 'ਚ ਆ ਅਤੇ ਨਨਕਾਣਾ ਸਾਹਿਬ ਦੇ ਨਾਮ ਨਾਲ ਜਾਣਿਆ ਜਾਂਦਾ ਹੈ। ਉਹਨਾਂ ਨੇ ਸ਼ਹਿਰ ਕਿਹੜਾ ਵਸਾਇਆ ਸੀ? ਕਰਤਾਰਪੁਰ। ਪੁੱਤਰ ਬਾਬਾ ਸ਼੍ਰੀ ਚੰਦ ਅਤੇ ਲక్ష్ਮੀ ਦਾਸ। ਸੰਗ੍ਰਹਿ ਕੀ ਆ ਉਹਨਾਂ ਦੀਆਂ ਕਵਿਤਾਵਾਂ, ਸੌਰੀ ਬਾਣੀ ਦਾ? ਜਪਜੀ ਸਾਹਿਬ, ਸਿੱਧ ਗੋਸ਼ਟ, ਸੋਦਰ, ਆਸਾ ਦੀ ਵਾਰ, ਪਤੀ ਲਿਖੀ, ਬਾਰਾਂਮਾਂਹ, ਓੰਕਾਰ, ਕੀਰਤਨ ਸੋਹਿਲੇ। ਜੋਤੀ ਜੋਤ ਕਿੱਥੇ ਸਮਾਏ ਸੀ? ਕਰਤਾਰਪੁਰ। ਕੁਐਸਚਨ ਕਰਦੇ ਹਾਂ, ਰਿਵੀਜ਼ਨ ਲਾਈਨਾਂ। ਗੁਰੂ ਨਾਨਕ ਦੇਵ ਜੀ ਦਾ ਜਨਮ ਨਨਕਾਣਾ ਸਾਹਿਬ ਪਾਕਿਸਤਾਨ ਵਿਖੇ ਹੋਇਆ ਸੀ, ਜਦੋਂ ਕਿ ਕਰਤਾਰਪੁਰ ਵਿੱਚ ਉਹ ਜੋਤੀ ਜੋਤ ਸਮਾਏ ਸੀ, ਕਰਤਾਰਪੁਰ ਪਾਕਿਸਤਾਨ ਦੇ ਵਿੱਚ। ਗੁਰੂ ਕਾ ਲੰਗਰ ਕਿਸ ਦੁਆਰਾ ਸ਼ੁਰੂ ਕੀਤਾ ਗਿਆ? ਗੁਰੂ ਨਾਨਕ ਦੇਵ ਜੀ ਦੁਆਰਾ। ਗੁਰੂ ਨਾਨਕ ਦੇਵ ਜੀ ਨੇ ਕਿੰਨੀਆਂ ਉਦਾਸੀਆਂ, ਜਿਨ੍ਹਾਂ ਨੂੰ ਧਾਰਮਿਕ ਯਾਤਰਾਵਾਂ ਕਿਹਾ ਜਾਂਦਾ ਹੈ, ਕੀਤੀਆਂ ਸੀਗੀਆਂ? ਚਾਰ। ਲਾਵਾਂ ਗੁਰੂ ਰਾਮਦਾਸ ਜੀ ਦੁਆਰਾ ਲਿਖੇ ਵਿਆਹ ਦੇ ਬਾਣੀਆਂ ਸਨ, ਜਦੋਂ ਕਿ ਕੀਰਤਨ ਸੋਹਿਲਾ ਦੀ ਰਚਨਾ ਗੁਰੂ ਨਾਨਕ ਦੇਵ ਜੀ ਨੇ ਕੀਤੀ। ਗੁਰੂ ਨਾਨਕ ਦੇਵ ਜੀ ਦਾ ਜਨਮ ਚੌਦਾਂ ਸੌ ਉਣਹੱਤਰ ਵਿੱਚ ਹੋਇਆ। ਬਾਰਾਂ ਮਾਹ ਤੇ ਆਸਾ ਦੀ ਵਾਰ ਕਿਹੜੇ ਗੁਰੂਆਂ ਦੀ ਗੁਰੂ ਦੀਆਂ ਰਚਨਾਵਾਂ ਨੇ? ਗੁਰੂ ਨਾਨਕ ਦੇਵ ਜੀ ਦੀਆਂ। ਗੁਰੂ ਨਾਨਕ ਦੇਵ ਜੀ ਦੇ ਮਾਤਾ ਪਿਤਾ, ਪਤਨੀ ਤੇ ਭੈਣ ਦਾ ਕੀ ਨਾਮ ਸੀ? ਇਹ ਅਸੀਂ ਪਹਿਲਾਂ ਵੀ ਡਿਸਕਸ ਕੀਤਾ। ਮਹਿਤਾ ਕਾਲੂ, ਤ੍ਰਿਪਤਾ ਦੇਵੀ, ਬੀਬੀ ਸੁਲੱਖਣੀ ਤੇ ਬੀਬੀ ਨਾਨਕੀ, ਇਹ ਕਰਮਵਾਰ ਇਹਨਾਂ ਦੇ ਨਾਮ ਸੀਗੇ। ਕਿਸ ਗੁਰੂ ਨੇ ਮਨੁੱਖਤਾ ਦੇ ਤਿੰਨ ਥੰਮ੍ਹ ਨਾਮ ਜਪਣਾ, ਕਿਰਤ ਕਰਨਾ ਤੇ ਵੰਡ ਛਕਣਾ ਦਿੱਤੇ? ਗੁਰੂ ਨਾਨਕ ਦੇਵ ਜੀ ਨੇ। ਗੁਰੂ ਨਾਨਕ ਦੇਵ ਜੀ ਨੂੰ ਗਿਆਨ ਕਿੱਥੇ ਪ੍ਰਾਪਤ ਹੋਇਆ ਸੀ? ਬੇਈ ਨਦੀ ਦੇ ਕੰਢੇ। ਅੱਗੇ ਗੁਰੂ ਅੰਗਦ ਦੇਵ ਜੀ ਬਾਰੇ ਅਸੀਂ ਝਾਤ ਮਾਰਦੇ ਹਾਂ ਥੋੜ੍ਹੀ ਜਿਹੀ। ਗੁਰੂ ਅੰਗਦ ਦੇਵ ਜੀ ਦਾ ਜਿਹੜਾ ਸਮਾਂ ਸੀਗਾ ਪੰਦਰਾਂ ਸੌ ਚਾਰ ਤੋਂ ਪੰਦਰਾਂ ਸੌ ਉਨਤਾਲੀ ਤੇ ਪੰਦਰਾਂ ਸੌ ਬਵੰਜਾ। ਫਿਰ ਜਨਮ ਸਥਾਨ ਮੱਤੇ ਕੀ ਸਰਾਏ, ਬਚਪਨ ਦਾ ਨਾਮ ਭਾਈ ਲਹਿਣਾ, ਪਿਤਾ ਮਾਤਾ ਪਿਤਾ ਫੇਰੂਮਲ ਜੀ ਪਿਤਾ ਤੇ ਮਾਤਾ ਦਇਆ ਕੌਰ, ਤੇ ਇਹਨਾਂ ਦੇ ਹੋਰ ਵੀ ਨਾਮ ਨੇ ਮਾਤਾ ਰਾਮੋ ਜਾਂ ਮਾਤਾ ਸਵੇਰਾਈ। ਸ਼ਹਿਰ ਇਹਨਾਂ ਨੇ ਵਸਾਇਆ ਸੀ ਖਡੂਰ ਸਾਹਿਬ। ਬੱਚੇ ਕਿਹੜੇ ਸੀ? ਭਾਈ ਦਾਸੂ, ਭਾਈ ਦੱਤੂ, ਬੀਬੀ ਅਮਰੋ ਤੇ ਬੀਬੀ ਅਨੋਖੀ। ਪਤਨੀ ਕੀ? ਬੀਬੀ ਖੀਵੀ। ਸੰਗ੍ਰਹਿ ਜਨਮ ਸਾਖੀ, ਗੁਰੂ ਨਾਨਕ ਦੇਵ ਜੀ ਦੀ ਜੀਵਨੀ। ਮੱਲ ਅਖਾੜਾ ਦੀ ਸਥਾਪਨਾ ਸਰੀਰਕ ਤੇ ਅਧਿਆਤਮਿਕ ਅਭਿਆਸ ਲਈ ਸ਼ੁਰੂਆਤ ਕੀਤੀ ਗੁਰਮੁਖੀ ਲਿਪੀ ਤੇ ਮੱਲ ਅਖਾੜਾ ਦੀ।
ਇਹਨਾਂ ਦੇ ਰਿਵੀਜ਼ਨ ਦੇ ਕੁਐਸਚਨ ਨੇ। ਗੁਰੂ ਅੰਗਦ ਦੇਵ ਜੀ ਦੁਆਰਾ ਸੰਕਲਿਤ ਗੁਰੂ ਨਾਨਕ ਦੇਵ ਜੀ ਦੀ ਜੀਵਨੀ ਦੇ ਸਰੋਤ ਕਿਸ ਤੋਂ ਲਏ ਗਏ? ਭਾਈ ਬਾਲਾ ਜੀ ਤੋਂ। ਗੁਰੂ ਅੰਗਦ ਦੇਵ ਜੀ ਦਾ ਬਚਪਨ ਦਾ ਨਾਂ ਕੀ ਸੀ? ਭਾਈ ਲਹਿਣਾ। ਗੁਰੂ ਅੰਗਦ ਦੇਵ ਜੀ ਦੁਆਰਾ ਕਿਹੜੇ ਸ਼ਹਿਰ ਦੀ ਸਥਾਪਨਾ ਕੀਤੀ ਗਈ? ਖਡੂਰ ਸਾਹਿਬ ਦੀ। ਗੁਰਮੁਖੀ ਲਿਪੀ ਦਾ ਸੰਸਥਾਪਕ ਕੌਣ ਸੀ? ਗੁਰੂ ਅੰਗਦ ਦੇਵ ਜੀ। ਗੁਰਮੁਖੀ ਲਿਪੀ ਕਿਸ ਦੁਆਰਾ ਵਿਕਸਿਤ ਕੀਤੀ ਗਈ? ਗੁਰੂ ਅੰਗਦ ਦੇਵ ਜੀ ਦੁਆਰਾ। ਗੁਰੂ ਨਾਨਕ ਦੇਵ ਜੀ ਦੀ ਪਹਿਲੀ ਜੀਵਨੀ ਕਿਸ ਦੁਆਰਾ ਲਿਖੀ ਗਈ? ਗੁਰੂ ਅੰਗਦ ਦੇਵ ਜੀ ਦੁਆਰਾ। ਤਾਂ ਇਹ ਸਾਰੇ ਕੁਐਸਚਨ ਨੇ ਜਿਹੜੇ ਇਹਨਾਂ ਦੇ ਉੱਪਰ ਆ ਸਕਦੇ ਨੇ। ਇਸ ਤੋਂ ਇਲਾਵਾ ਹੋਰ ਵੀ ਤੁਸੀਂ ਥਿਊਰੀ ਪਾਰਟ ਆ ਜਿਹੜਾ ਪੰਜਾਬੀ ਦੀ ਵੀਡੀਓਜ਼ ਦੇ ਵਿੱਚ ਦੇਖ ਸਕਦੇ ਹੋ। ਗੁਰੂ ਅਮਰਦਾਸ ਜੀ, ਗੁਰੂ ਅਮਰਦਾਸ ਜੀ ਦਾ ਜਿਹੜਾ ਟਾਈਮ ਸੀਗਾ ਚੌਦਾਂ ਸੌ ਉਣਾਸੀ ਤੋਂ ਲੈ ਕੇ ਪੰਦਰਾਂ ਸੌ ਬਵੰਜਾ ਤੇ ਪੰਦਰਾਂ ਸੌ ਚੁਹੱਤਰ। ਜਨਮ ਸਥਾਨ ਵਾਸਰਕੇ, ਪਿਤਾ ਤੇ ਮਾਤਾ ਤੇਜ਼ਭਾਨ ਤੇ ਮਾਤਾ ਲక్ష్ਮੀ, ਸੁਲੱਖਣੀ ਦੇਵੀ ਵੀ ਕਹਿੰਦੇ ਨੇ ਮਾਤਾ ਨੂੰ। ਸ਼ਹਿਰ ਵਸਾਇਆ ਗੋਇੰਦਵਾਲ ਸਾਹਿਬ। ਸ਼ੁਰੂਆਤ ਕੀਤੀ ਆਨੰਦ ਕਾਰਜ ਦੀ, ਮੰਜੀ ਪ੍ਰਣਾਲੀ ਦੀ, ਸੰਗਤ ਤੋਂ ਪਹਿਲਾਂ ਪੰਗਤ, ਕੜਾਹ ਪ੍ਰਸ਼ਾਦ। ਇਹਨਾਂ ਦੇ ਜਿਹੜੇ ਰਿਵੀਜ਼ਨ ਦੇ ਕੁਐਸਚਨ ਅਸੀਂ ਕਰਾਂਗੇ। ਗੋਇੰਦਵਾਲ ਸ਼ਹਿਰ ਦੀ ਸਥਾਪਨਾ ਕਿਸ ਨੇ ਕੀਤੀ? ਗੁਰੂ ਅਮਰਦਾਸ ਜੀ ਨੇ। ਕਿਹੜੇ ਮੁਗਲ ਬਾਦਸ਼ਾਹ ਨੇ ਗੋਇੰਦਵਾਲ ਵਿਖੇ ਗੁਰੂ ਅਮਰਦਾਸ ਜੀ ਦੇ ਦਰਸ਼ਨ ਕੀਤੇ? ਅਕਬਰ ਨੇ। ਸੰਗਤ ਤੋਂ ਪਹਿਲਾਂ ਪੰਗਤ ਸੰਕਲਪ ਕਿਸ ਦੁਆਰਾ ਦਿੱਤਾ ਗਿਆ? ਗੁਰੂ ਅਮਰਦਾਸ ਜੀ ਦੁਆਰਾ। ਆਨੰਦ ਕਾਰਜ ਦੀ ਰਸਮ ਕਿਸ ਗੁਰੂ ਦੁਆਰਾ ਆਰੰਭੀ ਗਈ? ਗੁਰੂ ਅਮਰਦਾਸ ਜੀ ਦੁਆਰਾ। ਗੁਰੂ ਅਮਰਦਾਸ ਜੀ ਦੁਆਰਾ ਸਥਾਪਿਤ ਕਿਹੜੇ ਸ਼ਹਿਰ ਸੀਗੇ? ਗੋਇੰਦਵਾਲ ਸਾਹਿਬ। ਉਹ ਸਿੱਖ ਗੁਰੂ ਦਾ ਨਾਂ ਦੱਸੋ ਜਿਹਨੇ ਮੰਜੀ ਪ੍ਰਣਾਲੀ ਦੀ ਸ਼ੁਰੂਆਤ ਕੀਤੀ, ਤਾਂ ਵੀ ਆਨਸਰ ਜਿਹੜਾ ਆਊਗਾ ਗੁਰੂ ਅਮਰਦਾਸ ਜੀ ਆਊਗਾ। ਗੁਰੂ ਰਾਮਦਾਸ ਜੀ ਪੰਦਰਾਂ ਸੌ ਚੌਂਤੀ, ਪੰਦਰਾਂ ਸੌ ਚੁਹੱਤਰ ਤੇ ਪੰਦਰਾਂ ਸੌ ਇਕਿਆਸੀ। ਜਨਮ ਸਥਾਨ ਚੂਨਾ ਮੰਡੀ ਲਾਹੌਰ, ਜਿਹੜਾ ਪਾਕਿਸਤਾਨ 'ਚ ਆ। ਪਿਤਾ ਹਰੀਦਾਸ, ਮਾਤਾ ਦਇਆਵਤੀ ਅਨੂਪ ਦੇਵੀ, ਪਤਨੀ ਬੀਬੀ ਭਾਨੀ ਜੀ ਗੁਰੂ ਅਮਰਦਾਸ ਜੀ ਦੀ ਬੇਟੀ। ਸ਼ਹਿਰ ਵਸਾਇਆ ਅੰਮ੍ਰਿਤਸਰ, ਚੱਕ ਰਾਮਦਾਸ, ਗੁਰੂ ਕਾ ਚੱਕ ਰਾਮਦਾਸਪੁਰਾ ਵੀ ਕਿਹਾ ਜਾਂਦਾ ਇਸ ਨੂੰ। ਤੇ ਸੰਤੋਖ ਖਰ ਸੰਤੋਖਸਰ ਸਰੋਵਰ ਦੀ ਉਸਾਰੀ ਦੀ ਸ਼ੁਰੂਆਤ ਵੀ ਕੀਤੀ ਗਈ। ਸੰਗ੍ਰਹਿ ਨੇ ਇਹਨਾਂ ਦੇ ਲਾਵਾਂ ਤੇ ਘੋੜੀਆਂ, ਸ਼ੁਰੂਆਤ ਕੀਤੀ ਮਸੰਦ ਪ੍ਰਣਾਲੀ ਦੀ ਇਹਨਾਂ ਨੇ। ਚੌਥੇ ਗੁਰੂ ਸੀਗੇ ਗੁਰੂ ਰਾਮਦਾਸ ਜੀ। ਅੰਮ੍ਰਿਤਸਰ ਸ਼ਹਿਰ ਦੀ ਸਥਾਪਨਾ ਗੁਰੂ ਰਾਮਦਾਸ ਜੀ ਦੁਆਰਾ ਕੀਤੀ ਗਈ। ਗੁਰੂ ਰਾਮਦਾਸ ਜੀ ਚੌਥੇ ਸਿੱਖ ਗੁਰੂ ਦੀ ਗੁਰੂ ਗ੍ਰੰਥ ਸਾਹਿਬ ਵਿੱਚ ਛੇ ਸੌ ਉਣਾਸੀ ਬਾਣੀਆਂ ਨੇ ਤੇ ਨਾਲ ਹੀ ਲਾਵਾਂ ਦੀ ਰਚਨਾ ਵੀ ਕੀਤੀ ਹੈ, ਜਿਸ ਦਾ ਅਰਥ ਹੈ ਇੱਕ ਸ਼ਬਦ ਜੋ ਸਿੱਖ ਦੇ ਵਿਆਹ ਸਮੇਂ ਗਾਇਆ ਜਾਂਦਾ ਹੈ। ਅੰਮ੍ਰਿਤਸਰ ਦੀ ਸਥਾਪਨਾ ਦੇ ਹਰਮੰਦਰ ਸਾਹਿਬ ਦਾ ਡਿਜ਼ਾਈਨ ਕਿਸ ਨੇ ਤਿਆਰ ਕੀਤਾ? ਗੁਰੂ ਰਾਮਦਾਸ ਜੀ ਨੇ। ਕਿਹੜੇ ਸਿੱਖ ਗੁਰੂ ਨੇ ਮਸੰਦ ਪ੍ਰਣਾਲੀ ਦੀ ਸ਼ੁਰੂਆਤ ਕੀਤੀ? ਗੁਰੂ ਰਾਮਦਾਸ ਜੀ ਨੇ। ਅੱਗੇ ਗੱਲ ਅਸੀਂ ਕਰਾਂਗੇ ਗੁਰੂ ਅਰਜਨ ਦੇਵ ਜੀ।
ਜਿਨ੍ਹਾਂ ਦਾ ਸਮਾਂ ਸੀ ਪੰਦਰਾਂ ਸੌ ਤਰੇਹਠ ਤੋਂ ਸੋਲਾਂ ਸੌ ਛੇ ਦੇ ਵਿੱਚ ਤੇ ਪੰਦਰਾਂ ਸੌ ਇਕਿਆਸੀ ਦੇ ਵਿੱਚ ਗੁਰਗੱਦੀ ਤੇ ਬੈਠੇ। ਜਨਮ ਸਥਾਨ ਗੋਇੰਦਵਾਲ ਸਾਹਿਬ, ਮਾਤਾ ਪਿਤਾ ਗੁਰੂ ਰਾਮਦਾਸ ਜੀ ਤੇ ਬੀਬੀ ਭਾਨੀ। ਸ਼ਹਿਰ ਕਿਹੜੇ ਕਿਹੜੇ ਵਸਾਏ? ਤਰਨਤਾਰਨ, ਕਰਤਾਰਪੁਰ, ਹਰਗੋਬਿੰਦਪੁਰ ਜਿਹੜਾ ਦੁਬਾਰਾ ਵਸਿਆ। ਸ਼ੁਰੂਆਤ ਦਸਵੰਧ ਪ੍ਰਣਾਲੀ ਦੀ ਕੀਤੀ। ਸੰਗ੍ਰਹਿ ਆਦਿ ਗ੍ਰੰਥ ਪੋਥੀ ਸਾਹਿਬ ਸੋਲਾਂ ਸੌ ਚਾਰ ਵਿੱਚ ਤੇ ਸੁਖਮਨੀ ਸਾਹਿਬ। ਇਹਨਾਂ ਦੇ ਜਿਹੜੇ ਇਹਨਾਂ ਦੇ ਜੀਵਨ ਬਾਰੇ ਕੁਐਸਚਨ ਨੇ, ਅਸੀਂ ਉਹ ਕਰ ਸਕਦੇ ਹਾਂ। ਸੁਖਮਨੀ ਸਾਹਿਬ ਦੀ ਰਚਨਾ ਕੀਤੀ ਗੁਰੂ ਅਰਜਨ ਦੇਵ ਜੀ ਨੇ। ਗੁਰੂ ਅਰਜਨ ਦੇਵ ਨੇ ਕਿਹੜੇ ਮੁਗਲ ਸ਼ਾਸਕ ਦੁਆਰਾ ਸ਼ਹਾਦਤ ਦਿੱਤੀ ਗਈ? ਜਹਾਂਗੀਰ ਨੇ ਇਹਨਾਂ ਨੂੰ ਸ਼ਹਾਦਤ ਦਿੱਤੀ ਸੀ। ਸ਼੍ਰੀ ਹਰਿਮੰਦਰ ਸਾਹਿਬ ਦੀ ਨੀਂਹ ਕਿਸ ਦੁਆਰਾ ਰੱਖੀ ਗਈ? ਸੂਫੀ ਸੰਤ ਮੀਆਂ ਮੀਰ ਦੁਆਰਾ। ਕਿਸ ਸਿੱਖ ਗੁਰੂ ਦੁਆਰਾ ਦਸਵੰਧ ਪ੍ਰਣਾਲੀ ਦੀ ਸ਼ੁਰੂਆਤ ਕੀਤੀ ਗਈ? ਗੁਰੂ ਸ਼੍ਰੀ ਗੁਰੂ ਅਰਜਨ ਦੇਵ ਜੀ ਦੁਆਰਾ। ਸੰਗੀਤ ਦੇ ਉਸ ਸਾਜ਼ ਦਾ ਨਾਮ ਦੱਸੋ ਜਿਸ ਦਾ ਜਨਮ ਗੁਰੂ ਅਰਜਨ ਦੇਵ ਜੀ ਦੇ ਸੰਗੀਤ ਦੇ ਸ਼ੌਂਕ ਕਾਰਨ ਹੋਇਆ ਮੰਨਿਆ ਜਾਂਦਾ ਹੈ। ਸਰੰਦਾ। ਤਰਨ ਤਾਰਨ ਸਾਹਿਬ ਦੀ ਸਥਾਪਨਾ ਗੁਰੂ ਅਰਜਨ ਦੇਵ ਜੀ ਨੇ ਕੀਤੀ। ਹਰਿਮੰਦਰ ਸਾਹਿਬ ਗੁਰੂ ਅਰਜਨ ਦੇਵ ਜੀ ਦੁਆਰਾ ਬਣਾਇਆ ਗਿਆ। ਗੁਰੂ ਹਰਗੋਬਿੰਦ ਸਿੰਘ ਜੀ ਪੰਦਰਾਂ ਸੌ ਪਚਾਨਵੇਂ, ਸੋਲਾਂ ਸੌ ਛੇ ਤੇ ਸੋਲਾਂ ਸੌ ਚੁਤਾਲੀ। ਮਾਤਾ ਪਿਤਾ ਗੁਰੂ ਅਰਜਨ ਦੇਵ ਜੀ ਤੇ ਮਾਤਾ ਗੰਗਾ। ਸ਼ਹਿਰ ਵਸਾਇਆ ਕੀਰਤਪੁਰ ਸਾਹਿਬ ਰੋਪੜ। ਸ਼ੁਰੂਆਤ ਕੀਤੀ ਮੀਰੀ ਤੇ ਪੀਰੀ ਸਿਸਟਮ ਦੀ। ਨਿਰਮਾਣ ਅਕਲ ਅਕਾਲ ਤਖਤ, ਲੋਹਗੜ੍ਹ ਕਿਲ੍ਹਾ ਅੰਮ੍ਰਿਤਸਰ, ਗੁਰੂ ਕੀ ਵਡਾਲੀ। ਲੜਾਈਆਂ ਕਿਹੜੀਆਂ ਕਿਹੜੀਆਂ ਲੜੀਆਂ ਇਹਨਾਂ ਨੇ? ਅੰਮ੍ਰਿਤਸਰ ਸੋਲਾਂ ਸੌ ਚੌਂਤੀ, ਲਹੀਰਾ ਸੋਲਾਂ ਸੌ ਚੌਂਤੀ, ਕਰਤਾਰਪੁਰ ਸੋਲਾਂ ਸੌ ਪੈਂਤੀ ਤੇ ਫਲਾ ਪਲਾਹੀ ਜਿਹੜਾ ਫਗਵਾੜਾ ਨੇੜੇ ਆ ਸੋਲਾਂ ਸੌ ਪੈਂਤੀ। ਵਿਸ਼ੇਸ਼ ਕਥਨ ਇਹਨਾਂ ਵਾਸਤੇ ਕੀ ਹੋ ਸਕਦਾ ਹੈ? ਇਹ ਪੈ ਸਿੱਖ ਇਤਿਹਾਸ ਵਿੱਚ ਪਹਿਲੇ ਸੰਤ ਸਿਪਾਹੀ ਸਨ। ਇਹਨਾਂ ਦੇ ਜਿਹੜੇ ਜੀਵਨ ਕਾਲ ਦੀਆਂ ਅਸੀਂ ਕੁਝ ਘਟਨਾਵਾਂ ਕੁਐਸਚਨਾਂ ਦੇ ਰਾਹੀਂ ਕਰਾਂਗੇ। ਮੀਰੀ ਪੀਰੀ ਦਾ ਸਿਧਾਂਤ ਕਿਸ ਦੁਆਰਾ ਦਿੱਤਾ ਗਿਆ? ਗੁਰੂ ਹਰਗੋਬਿੰਦ ਸਿੰਘ ਜੀ ਦੁਆਰਾ। ਗੁਰੂ ਹਰਗੋਬਿੰਦ ਜੀ ਦੀ ਜੀ ਆਪਣੀ ਪੱਗ ਤੇ ਕਿਹੜੀ ਚੀਜ਼ ਪਹਿਨਦੇ ਸਨ? ਕਲਗੀ। ਗੁਰੂ ਹਰਗੋਬਿੰਦ ਜੀ ਦੁਆਰਾ ਕਿਹੜਾ ਸਾਜ਼ ਵਜਾਇਆ ਜਾਂਦਾ ਸੀ? ਟੌਸ। ਗੁਰੂ ਹਰਗੋਬਿੰਦ ਜੀ ਨੂੰ ਹੋਰ ਕਿਹੜੇ ਨਾਮ ਨਾਲ ਜਾਣਿਆ ਜਾਂਦਾ ਸੀ? ਬੰਦੀ ਛੋੜ ਬਾਬਾ। ਅਨੰਦਪੁਰ ਸਾਹਿਬ ਦੀ ਸਥਾਪਨਾ ਗੁਰੂ ਤੇਗ ਬਹਾਦਰ ਜੀ ਦੁਆਰਾ ਕੀਤੀ ਗਈ ਸੀ ਤੇ ਕੀਰਤਪੁਰ ਦੀ ਸਥਾਪਨਾ ਕਿਸ ਦੁਆਰਾ ਕੀਤੀ ਗਈ ਸੀ? ਗੁਰੂ ਹਰਗੋਬਿੰਦ ਸਿੰਘ ਜੀ ਦੁਆਰਾ। ਕਿਸ ਸਿੱਖ ਗੁਰੂ ਨੇ ਅਕਾਲ ਤਖਤ ਦਾ ਨਿਰਮਾਣ ਕੀਤਾ ਸੀ? ਗੁਰੂ ਹਰਗੋਬਿੰਦ ਜੀ ਨੇ। ਗੱਤਕੇ ਦੀ ਕਲਾ ਕਿਸ ਦੁਆਰਾ ਸ਼ੁਰੂ ਕੀਤੀ ਗਈ? ਗੁਰੂ ਹਰਗੋਬਿੰਦ ਜੀ ਦੁਆਰਾ। ਬੰਦੀ ਛੋੜ ਦਿਵਸ ਕਿਸ ਹਿੰਦੂ ਤਿਉਹਾਰ ਦੇ ਨਾਲ ਸੰਬੰਧ ਰੱਖਦਾ ਹੈ? ਦੀਵਾਲੀ। ਅੱਗੇ ਗੱਲ ਕਰਾਂਗੇ ਅਸੀਂ ਗੁਰੂ ਹਰ ਰਾਏ ਜੀ ਦੀ। ਗੁਰੂ ਹਰ ਰਾਏ ਜੀ ਜਿਹੜੇ ਸੀਗੇ ਸੋਲਾਂ ਸੌ ਤੀਹ ਤੋਂ ਸੋਲਾਂ ਸੌ ਇਕਾਹਠ, ਸੋਲਾਂ ਸੌ ਚੁਤਾਲੀ ਦੇ ਵਿੱਚ ਗੁਰਗੱਦੀ ਮਿਲੀ। ਗੁਰੂ ਹਰਗੋਬਿੰਦ ਜੀ ਦੇ ਪੋਤਰੇ ਸੀ। ਜਮਾ ਜਨਮ ਸਥਾਨ ਜਿਹੜਾ ਕੀਰਤਪੁਰ ਸਾਹਿਬ, ਜ਼ਿਲ੍ਹਾ ਰੋਪੜ। ਪਿਤਾ ਤੇ ਮਾਤਾ ਬਾਬਾ ਗੁਰਦਿੱਤਾ ਤੇ ਮਾਤਾ ਨਿਹਾਲ ਕੌਰ, ਜਿਨ੍ਹਾਂ ਦਾ ਹੋਰ ਨਾਮ ਮਾਤਾ ਅਨੰਤੀ ਵੀ ਆ। ਸ਼ੁਰੂਆਤ ਕੀਤੀ ਆਯੁਰਵੈਦਿਕ ਮੈਡੀਸਨ ਸੈਂਟਰ ਕੀਰਤਪੁਰ ਸਾਹਿਬ ਦੀ।
ਤੇ ਇਹਨਾਂ ਦੇ ਕੁਐਸਚਨ ਜਿਹੜੇ ਨੇ ਜੀਵਨ ਨਾਲ ਸੰਬੰਧਿਤ, ਗੁਰੂ ਹਰਗੋਬਿੰਦ ਜੀ ਦੁਆਰਾ ਸੱਤਵੇਂ ਗੁਰੂ ਜੀ ਨੂੰ ਕਿਸ ਗੁਰੂ ਜੀ ਕਿਸ ਨੂੰ ਨਿਯੁਕਤ ਕੀਤਾ ਗਿਆ? ਗੁਰੂ ਹਰ ਰਾਏ ਜੀ ਨੂੰ। ਗੁਰੂ ਹਰ ਰਾਏ ਜੀ ਦਾ ਜਨਮ ਸੋਲਾਂ ਸੌ ਤੀਹ ਵਿੱਚ ਹੋਇਆ ਤੇ ਉਹਨਾਂ ਦੇ ਜਨਮ ਦਾ ਸਥਾਨ ਸੀ ਕੀਰਤਪੁਰ ਸਾਹਿਬ। ਗੁਰੂ ਹਰ ਰਾਏ ਜੀ ਭਾਈ ਗੁਰਦਿੱਤਾ ਜੀ ਦੇ ਸੁਪੁੱਤਰ ਸਨ, ਜੋ ਛੇਵੇਂ ਗੁਰੂ ਸ਼੍ਰੀ ਹਰਗੋਬਿੰਦ ਸਾਹਿਬ ਦੇ ਵੱਡੇ ਪੁੱਤਰ ਸਨ। ਤੇ ਗੁਰੂ ਹਰ ਰਾਏ ਜੀ ਦੀ ਮਾਤਾ ਦਾ ਨਾਮ ਕੀ ਸੀ? ਮਾਤਾ ਨਿਹਾਲ। ਸੋਲਾਂ ਸੌ ਚੁਤਾਲੀ ਤੋਂ ਸੋਲਾਂ ਸੌ ਇਕਾਹਠ ਤੱਕ ਕਿਹੜੇ ਸਿੱਖ ਗੁਰੂ ਗੱਦੀ ਤੇ ਬਿਰਾਜਮਾਨ ਰਹੇ? ਸੱਤਵੇਂ ਗੁਰੂ ਸ਼੍ਰੀ ਗੁਰੂ ਹਰ ਰਾਏ ਜੀ। ਬਖਸ਼ੀਸ਼ ਕੀ ਸੀ? ਗੁਰੂ ਹਰ ਰਾਏ ਜੀ ਦੁਆਰਾ ਪ੍ਰਚਾਰ ਕਰਨ ਦੀ ਕਰਨ ਲਈ ਨਿਯੁਕਤ ਕੀਤਾ ਗਿਆ ਮਿਸ਼ਨ। ਗੁਰੂ ਹਰ ਰਾਏ ਜੀ ਨੇ ਪੰਜਾਬ ਦੇ ਕਿਸ ਖੇਤਰ ਵਿੱਚ ਸਿੱਖ ਉਪਦੇਸ਼ਾਂ ਦਾ ਪ੍ਰਚਾਰ ਕਰਨ ਦੀ ਯਾਤਰਾ ਕੀਤੀ? ਮਾਲਵਾ ਖੇਤਰ ਵਿੱਚ। ਅੱਗੇ ਗੱਲ ਕਰਾਂਗੇ ਅਸੀਂ ਗੁਰੂ ਹਰਕ੍ਰਿਸ਼ਨ ਜੀ ਦੀ। ਇਹਨਾਂ ਦਾ ਸਮਾਂ ਸੀਗਾ ਪੰਦਰਾਂ ਸੌ ਛਪੰਜਾ ਤੋਂ ਸੋਲਾਂ ਸੌ ਚੌਂਹਠ ਤੇ ਸੋਲਾਂ ਸੌ ਇਕਾਹਠ ਵਿੱਚ ਇਹ ਗੁਰਗੱਦੀ ਤੇ ਬੈਠੇ। ਜਨਮ ਸਥਾਨ ਕੀਰਤਪੁਰ ਸਾਹਿਬ, ਜ਼ਿਲ੍ਹਾ ਰੋਪੜ। ਮਾਤਾ ਪਿਤਾ ਗੁਰੂ ਹਰ ਰਾਏ ਜੀ ਤੇ ਮਾਤਾ ਕ੍ਰਿਸ਼ਨ, ਮਾਤਾ ਸੁਲੱਖਣੀ ਕਹਿੰਦੇ ਨੇ ਜਿਨ੍ਹਾਂ ਨੂੰ। ਉਹ ਗੁਰੂ ਉਹ ਗੁਰੂ ਜੋ ਸਭ ਤੋਂ ਛੋਟੀ ਉਮਰ ਵਿੱਚ ਗੁਰੂ ਬਣੇ, ਪੰਜ ਸਾਲ ਦੀ ਉਮਰ ਦੇ ਵਿੱਚ ਗੁਰੂ ਬਣੇ, ਉਹ ਸਨ ਗੁਰੂ ਹਰਿਕ੍ਰਿਸ਼ਨ ਜੀ। ਅੱਠਵੇਂ ਸਿੱਖ ਗੁਰੂ ਹਰਕ੍ਰਿਸ਼ਨ ਜੀ ਦਾ ਜਨਮ ਸੋਲਾਂ ਸੌ ਛਪੰਜਾ ਵਿੱਚ ਕਿਸ ਸਥਾਨ ਤੇ ਹੋਇਆ? ਕੀਰਤਪੁਰ ਸਾਹਿਬ, ਰੂਪਨਗਰ ਜ਼ਿਲ੍ਹੇ ਦੇ ਵਿੱਚ। ਸ਼੍ਰੀ ਗੁਰੂ ਹਰਕ੍ਰਿਸ਼ਨ ਗੁਰੂ ਹਰਰਾਏ ਜੀ ਦੇ ਸੁਪੁੱਤਰ ਸਨ ਤੇ ਗੁਰੂ ਸਾਹਿਬ ਦੀ ਮਾਤਾ ਜੀ ਕੌਣ ਸਨ? ਮਾਤਾ ਕ੍ਰਿਸ਼ਨ, ਜਿਨ੍ਹਾਂ ਨੂੰ ਮਾਤਾ ਸੁਲੱਖਣੀ ਵੀ ਕਹਿੰਦੇ ਨੇ। ਸੋਲਾਂ ਸੌ ਇਕਾਹਠ ਤੋਂ ਸੋਲਾਂ ਸੌ ਚੌਂਹਠ ਤੱਕ ਕਿਹੜੇ ਸਿੱਖ ਗੁਰੂ ਗੁਰਗੱਦੀ ਤੇ ਬਿਰਾਜਮਾਨ ਰਹੇ? ਗੁਰੂ ਹਰਕ੍ਰਿਸ਼ਨ ਜੀ। ਸ਼੍ਰੀ ਗੁਰੂ ਹਰਕ੍ਰਿਸ਼ਨ ਸਿਰਫ ਪੰਜ ਸਾਲ ਦੀ ਉਮਰ ਵਿੱਚ ਗੁਰਗੱਦੀ ਤੇ ਬੈਠੇ ਸਨ, ਇਸ ਕਰਕੇ ਉਹਨਾਂ ਨੂੰ ਬਾਲ ਗੁਰੂ ਵੀ ਕਿਹਾ ਜਾਂਦਾ ਹੈ। ਗੁਰੂ ਹਰਕ੍ਰਿਸ਼ਨ ਜੀ ਕਿੱਥੇ ਰੁਕੇ ਸਨ ਜਦੋਂ ਔਰੰਗਜ਼ੇਬ ਨੂੰ ਦਿੱਲੀ ਮਿਲਣ ਗਏ? ਉਹ ਮਿਰਜ਼ਾ ਜੈ ਸਿੰਘ ਦੀ ਹਵੇਲੀ ਵਿਖੇ ਰਹੇ ਸੀ, ਜਿਸ ਨੂੰ ਬੰਗਲਾ ਸਾਹਿਬ ਗੁਰਦੁਆਰਾ ਵਜੋਂ ਜਾਣਿਆ ਜਾਂਦਾ ਹੈ। ਅੱਗੇ ਗੁਰੂ ਤੇਗ ਬਹਾਦਰ ਜੀ, ਨੌਵੇਂ ਗੁਰੂ, ਸੋਲਾਂ ਸੌ ਇੱਕੀ ਤੋਂ ਸੋਲਾਂ ਸੌ ਪਝੱਤਰ ਦਾ ਸਮਾਂ ਇਹਨਾਂ ਦੇ ਤੇ ਸੋਲਾਂ ਸੌ ਪੈਂਹਠ ਦੇ ਵਿੱਚ ਇਹ ਗੁਰਗੱਦੀ ਤੇ ਬਿਰਾਜਮਾਨ ਹੋਏ। ਜਨਮ ਸਥਾਨ ਅੰਮ੍ਰਿਤਸਰ। ਪਿਤਾ ਮਾਤਾ ਗੁਰੂ ਹਰਗੋਬਿੰਦ ਸਿੰਘ ਜੀ ਤੇ ਮਾਤਾ ਨਾਨਕੀ, ਪਤਨੀ ਮਾਤਾ ਬੀਬੀ ਗੁਜਰੀ, ਸ਼ਹਿਰ ਵਸਾਇਆ ਚੱਕ ਨਾਨਕੀ, ਅਨੰਦਪੁਰ ਸਾਹਿਬ। ਕਿਹੜੇ ਸਿੱਖ ਗੁਰੂ ਨੇ ਔਰੰਗਜ਼ੇਬ ਦੁਆਰਾ ਨੂੰ ਔਰੰਗਜ਼ੇਬ ਦੁਆਰਾ ਸ਼ਹਾਦਤ ਦਿੱਤੀ ਗਈ? ਗੁਰੂ ਤੇਗ ਬਹਾਦਰ ਜੀ ਨੂੰ। ਕਿਸ ਸਿੱਖ ਗੁਰੂ ਨੇ ਉਹ ਜਗ੍ਹਾ ਜਿਸ ਨੂੰ ਹੁਣ ਸੀਸਗੰਜ ਕਿਹਾ ਜਾਂਦਾ ਏ ਸ਼ਹਾਦਤ ਤੇ ਸ਼ਹਾਦਤ ਦਿੱਤੀ? ਗੁਰੂ ਤੇਗ ਬਹਾਦਰ ਜੀ ਨੇ। ਅਨੰਦਪੁਰ ਸ਼ਹਿਰ ਦੀ ਸਥਾਪਨਾ ਗੁਰੂ ਤੇਗ ਬਹਾਦਰ ਜੀ ਦੁਆਰਾ ਕੀਤੀ ਗਈ। ਨੌਵੇਂ ਸਿੱਖ ਗੁਰੂ ਸ੍ਰੀ ਗੁਰੂ ਤੇਗ ਬਹਾਦਰ ਜੀ, ਜਿਨ੍ਹਾਂ ਦਾ ਬਚਪਨ ਦਾ ਨਾਮ ਸ਼੍ਰੀ ਤਿਆਗਮਲ ਜੀ ਸੀ, ਦਾ ਜਨਮ ਇੱਕ ਅਪ੍ਰੈਲ ਉੱਨੀ ਸੌ ਇੱਕੀ ਨੂੰ ਹੋਇਆ। ਗੁਰੂ ਤੇਗ ਬਹਾਦਰ ਜੀ ਦਾ ਜਨਮ ਅੰਮ੍ਰਿਤਸਰ ਵਿਖੇ ਹੋਇਆ। ਕਿਸ ਨੇ ਗੁਰੂ ਤੇਗ ਬਹਾਦਰ ਜੀ ਦੇ ਬਾਬਾ ਬਕਾਲਾ ਵਿਖੇ ਗੁਰੂ ਹੋਣ ਦੀ ਪਛਾਣ ਕੀਤੀ ਤੇ ਗੁਰੂ ਲਾਧੋ ਰੇ ਗੁਰੂ ਲਾਧੋ ਰੇ ਕਿਹਾ? ਮੱਖਣ ਸ਼ਾਹ ਲੁਬਾਣਾ ਨੇ।
ਉਹ ਮੁਗਲ ਸ਼ਾਸਕ ਜਿਸ ਦੇ ਹੁਕਮ ਦੁਆਰਾ ਗੁਰੂ ਤੇਗ ਬਹਾਦਰ ਜੀ ਨੂੰ ਨਵੰਬਰ ਸੋਲਾਂ ਸੌ ਪਝੱਤਰ ਵਿੱਚ ਸ਼ਹੀਦ ਕੀਤਾ ਗਿਆ? ਔਰੰਗਜ਼ੇਬ। ਉਹਨਾਂ ਤਿੰਨ ਸਿੱਖ ਚੇਲਿਆਂ ਦੇ ਨਾਮ ਦੱਸੋ ਜਿਨ੍ਹਾਂ ਨੂੰ ਗੁਰੂ ਤੇਗ ਬਹਾਦਰ ਜੀ ਨੂੰ ਸ਼ਹੀਦ ਕਰਨ ਤੋਂ ਪਹਿਲਾਂ ਸ਼ਹਾਦਤ ਦਿੱਤੀ ਗਈ ਸੀ। ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ ਤੇ ਭਾਈ ਦਿਆਲਾ ਜੀ। ਸ਼੍ਰੀ ਗੁਰੂ ਤੇਗ ਬਹਾਦਰ ਜੀ ਨੇ ਹਿੰਦੂ ਧਰਮ ਦੀ ਖਾਤਰ ਆਪਣੀ ਕੁਰਬਾਨੀ ਦਿੱਤੀ, ਇਸੇ ਲਈ ਉਹਨਾਂ ਨੂੰ ਅਜੇ ਤੱਕ ਵੀ ਸਤਿਕਾਰ ਨਾਲ ਹਿੰਦ ਦੀ ਚਾਦਰ ਦੇ ਤੌਰ ਤੇ ਯਾਦ ਕੀਤਾ ਜਾਂਦਾ ਹੈ। ਅਨੰਦਪੁਰ ਸਾਹਿਬ, ਜਿਹਨੂੰ ਚੱਕ ਨਾਨਕੀ ਵੀ ਕਿਹਾ ਜਾਂਦਾ ਹੈ, ਕਸਬੇ ਦੀ ਸਥਾਪਨਾ ਗੁਰੂ ਤੇਗ ਬਹਾਦਰ ਜੀ ਦੁਆਰਾ ਕੀਤੀ ਗਈ। ਇਸ ਦਾ ਅਸਲ ਨਾਮ ਕੀ ਸੀ? ਮੱਖੋਵਾਲ। ਕਸ਼ਮੀਰੀ ਬ੍ਰਾਹਮਣਾਂ ਦੇ ਮੁੱਖ ਆਗੂ ਦਾ ਨਾਮ ਕੀ ਸੀ ਜੋ ਗੁਰੂ ਤੇਗ ਬਹਾਦਰ ਤੋਂ ਮਦਦ ਲੈਣ ਆਇਆ ਸੀ? ਪੰਡਿਤ ਕਿਰਪਾ ਰਾਮ। ਸ਼ੀਸ਼ਗੰਜ ਗੁਰਦੁਆਰੇ ਦਾ ਨਿਰਮਾਣ ਕਿਸ ਨੇ ਕਰਵਾਇਆ? ਸਰਦਾਰ ਬਘੇਲ ਸਿੰਘ ਨੇ ਸਤਾਰਾਂ ਸੌ ਨੱਬੇ ਵਿੱਚ। ਤਿਆਗਮਲ ਕਿਹੜੇ ਸਿੱਖ ਗੁਰੂ ਦਾ ਅਸਲ ਨਾਮ ਸੀ? ਗੁਰੂ ਤੇਗ ਬਹਾਦਰ ਜੀ ਦਾ। ਕਿਸ ਸਾਲ ਗੁਰੂ ਤੇਗ ਬਹਾਦਰ ਜੀ ਨੇ ਸ਼ਹਾਦਤ ਪ੍ਰਾਪਤ ਕੀਤੀ? ਸੋਲਾਂ ਸੌ ਪਝੱਤਰ ਈਸਵੀ ਵਿੱਚ। ਅੱਗੇ ਗੁਰੂ ਗੋਬਿੰਦ ਸਿੰਘ ਜੀ, ਜਨਮ ਸੋਲਾਂ ਸੌ ਛਿਆਹਠ, ਸਤਾਰਾਂ ਸੌ ਅੱਠ ਵਿੱਚ ਜਿਹੜੀ ਇਹਨਾਂ ਦੀ ਜੋਤੀ ਜੋਤ ਸਮਾਉਣਾ ਸੀ ਤੇ ਸੋਲਾਂ ਸੌ ਪਝੱਤਰ ਦੇ ਵਿੱਚ ਗੁਰੂ ਗੱਦੀ ਮਿਲੀ ਸੀ। ਜਨਮ ਸਥਾਨ ਪਟਨਾ ਸਾਹਿਬ। ਸਤਾਰਾਂ ਸੌ ਅੱਠ ਵਿੱਚ ਜੋਤੀ ਜੋਤ ਸਮਾਏ, ਸਥਾਨ ਨੰਦੇੜ। ਇਹਨਾਂ ਦਾ ਸੰਗ੍ਰਹਿ ਆ ਜਾਪ ਸਾਹਿਬ, ਅਕਾਲ ਉਸਤਤ, ਚੌਪਈ ਸਾਹਿਬ, ਵਾਰ ਸ਼੍ਰੀ ਭਗੌਤੀ, ਬਚਿੱਤਰ ਨਾਟਕ, ਚਰਿੱਤਰਾਂ, ਚੌਵੀ ਅਵਤਾਰ। ਗੁਰੂ ਗੋਬਿੰਦ ਸਿੰਘ ਜੀ ਨੇ ਸੋਲਾਂ ਸੌ ਨੜਿਨਵੇਂ ਵਿੱਚ ਅਨੰਦਪੁਰ ਸਾਹਿਬ ਵਿਖੇ ਖਾਲਸਾ ਪੰਥ ਦੀ ਸਥਾਪਨਾ ਕੀਤੀ। ਅਨੰਦਪੁਰ ਵਿਖੇ ਆਨੰਦਗੜ੍ਹ ਦਾ ਕਿਲ੍ਹਾ ਬਣਵਾਇਆ ਤੇ ਇੱਕ ਜ਼ਫਰਨਾਮਾ ਨਾਮ ਦਾ ਜਿਹੜਾ ਪੱਤਰ ਸੀ ਔਰੰਗਜ਼ੇਬ ਨੂੰ ਲਿਖਿਆ। ਗੁਰੂ ਗੋਬਿੰਦ ਸਿੰਘ ਜੀ ਦੀਆਂ ਲੜਾਈਆਂ ਦਾ ਵਰਣਨ ਕਰਾਂਗੇ ਹੁਣ ਅਸੀਂ। ਭੰਗਾਣੀ ਦੀ ਲੜਾਈ, ਜਿਹਦੇ ਵਿੱਚ ਗੁਰੂ ਜੀ ਜੇਤੂ ਹੋਏ, ਰਾਜਾ ਭੀਮ ਚੰਦ, ਫਤਿਹ ਸ਼ਾਹ ਤੇ ਹੋਰ ਪਹਾੜੀ ਰਾਜਿਆਂ ਦੇ ਨਾਲ ਹੋਈ ਸਾਲ ਸੋਲਾਂ ਸੌ ਅਠਾਸੀ ਦੇ ਵਿੱਚ। ਨੰਦੌਣ ਦੀ ਲੜਾਈ, ਗੁਰੂ ਜੀ ਤੇ ਪਹਾੜੀ ਰਾਜੇ ਸੀਗੇ ਜਿਹੜੇ ਜੇਤੂ ਹੋਏ, ਆਲਿਫ ਖਾਨ ਨਾਲ ਹੋਈ ਸੋਲਾਂ ਸੌ ਨੱਬੇ ਵਿੱਚ। ਅਨੰਦਪੁਰ ਸਾਹਿਬ ਦੀ ਪਹਿਲੀ ਲੜਾਈ, ਜਿਹਦੇ ਵਿੱਚ ਗੁਰੂ ਜੀ ਜੇਤੂ ਹੋਏ, ਰਾਜਾ ਭੀਮ ਚੰਦ ਤੇ ਹੋਰ ਪਹਾੜੀ ਰਾਜਿਆਂ ਦੇ ਵਿਚਕਾਰ ਹੋਈ ਸਤਾਰਾਂ ਸੌ ਇੱਕ ਈਸਵੀ ਵਿੱਚ। ਨਿਰਮੋਹਗੜ੍ਹ ਦੀ ਲੜਾਈ, ਗੁਰੂ ਜੀ ਤੇ ਸਿੱਖ ਜੇਤੂ ਹੋਏ, ਰਾਜਾ ਭੀਮ ਚੰਦ ਤੇ ਮੁਗਲਾਂ ਨਾਲ ਹੋਈ ਸਤਾਰਾਂ ਸੌ ਦੋ ਈਸਵੀ ਵਿੱਚ। ਬਸੌਲੀ ਦੀ ਲੜਾਈ, ਗੁਰੂ ਜੀ ਤੇ ਸਿੱਖ ਜੇਤੂ ਹੋਏ, ਰਾਜਾ ਭੀਮ ਚੰਦ ਨਾਲ ਹੋਈ ਸਤਾਰਾਂ ਸੌ ਦੋ ਵਿੱਚ। ਅਨੰਦਪੁਰ ਸਾਹਿਬ ਦੀ ਦੂਜੀ ਲੜਾਈ, ਗੁਰੂ ਜੀ ਤੇ ਸਿੱਖ ਜੇਤੂ ਹੋਏ, ਪਹਾੜੀ ਰਾਜੇ ਤੇ ਮੁਗਲ ਵਜ਼ੀਰ ਖਾਨ ਦੀ ਅਗਵਾਈ ਹੇਠ ਜਿਹੜੀ ਮੁਗ ਸੌਰੀ ਗੁਰੂ ਜੀ ਤੇ ਸਿੱਖਾਂ ਸਿੱਖ ਤੇ ਪਹਾੜੀ ਰਾਜਿਆਂ ਦੇ ਵਿਚਕਾਰ ਹੋਈ, ਜਿਹਦੇ ਵਿੱਚ ਪਹਾੜੀ ਰਾਜੇ ਸੀਗੇ ਜਿਹੜੇ ਉਹ ਜੇਤੂ ਹੋਏ। ਸ਼ਾਹੀ ਟਿੱਬੀ ਦੀ ਲੜਾਈ ਗੁਰੂ ਜੀ ਤੇ ਸਿੱਖ ਤੇ ਮੁਗਲ ਫੌਜਾਂ ਦੇ ਵਿਚਕਾਰ ਹੋਈ ਸਤਾਰਾਂ ਸੌ ਚਾਰ ਈਸਵੀ ਵਿੱਚ। ਚਮਕੌਰ ਦੀ ਲੜਾਈ ਗੁਰੂ ਜੀ ਤੇ ਸਿੱਖ ਮੁਗਲ ਫੌਜਾਂ ਜੇਤੂ ਹੋਈਆਂ, ਇਹਦੇ ਵਿੱਚ ਸਤਾਰਾਂ ਸੌ ਚਾਰ ਈਸਵੀ ਵਿੱਚ। ਖਿਦਰਾਣਾ ਦੀ ਲੜਾਈ ਗੁਰੂ ਜੀ ਤੇ ਸਿੱਖਾਂ ਸਿੱਖ ਸੀਗੇ ਜਿਹੜੇ ਮੁਗਲ ਫੌਜਾਂ ਨਾਲ ਲੜੇ, ਜਿੱਤ ਜਿਹੜੀ ਗੁਰੂ ਜੀ ਤੇ ਸਿੱਖ ਦੀ ਹੋਈ, ਸਤਾਰਾਂ ਸੌ ਪੰਜ ਈਸਵੀ ਵਿੱਚ ਇਹ ਲੜਾਈ ਲੜੀ ਗਈ। ਹੁਣ ਪੰਜ ਪਿਆਰਿਆਂ ਦੇ ਨਾਮ ਅਸੀਂ ਦੇਖਾਂਗੇ ਕਿਹੜੇ ਕਿਹੜੇ ਨੇ। ਦਇਆ ਰਾਮ ਖੱਤਰੀ ਲਾਹੌਰ ਦਾ ਸੀ, ਦੁਕਾਨਦਾਰ ਸੀ ਤੇ ਨੰਦੇੜ ਵਿਖੇ ਇਹਨਾਂ ਦਾ ਦੇਹਾਂਤ ਹੋਇਆ। ਧਰਮਦਾਸ ਇਹ ਹਸਤੀਨਾਪੁਰ ਦਿੱਲੀ ਤੋਂ ਸੀ, ਕਿਸਾਨ ਸੀ ਤੇ ਨੰਦੇੜ ਦੇ ਵਿੱਚ ਹੀ ਇਹਨਾਂ ਦਾ ਦੇਹਾਂਤ ਹੋਇਆ। ਮੋਹਕਮ ਚੰਦ ਦਵਾਰਕਾ ਗੁਜਰਾਤ ਤੋਂ ਸੀ, ਇੱਕ ਦਰਜੀ ਸੀ ਤੇ ਚਮਕੌਰ ਸਾਹਿਬ ਇਹਨਾਂ ਦਾ ਦੇਹਾਂਤ ਹੋਇਆ। ਸਾਹਿਬ ਚੰਦ ਬਿਦਰ ਕਰਨਾਟਕਾ ਤੋਂ, ਇਹ ਨਾਈ ਸੀ ਤੇ ਚਮਕੌਰ ਸਾਹਿਬ ਇਹਨਾਂ ਦਾ ਦੇਹਾਂਤ ਦਾ ਸਥਾਨ ਆ। ਹਿੰਮਤ ਰਾਏ ਜਗਨਨਾਥਪੁਰੀ ਉੜੀਸਾ ਤੋਂ ਸੀ, ਪਾਣੀ ਢੋਣ ਵਾਲਾ ਸੀ ਇਹ, ਚਮਕੌਰ ਜਿਹੜਾ ਸਾਹਿਬ ਇਹਨਾਂ ਦਾ ਦੇਹਾਂਤ ਹੋਇਆ। ਤੇ ਇਹ ਪੰਜ ਪਿਆਰੇ ਸੀਗੇ ਜਿਹੜੇ ਅਲੱਗ-ਅਲੱਗ ਏਰੀਏ ਦੇ ਵਿੱਚੋਂ ਚੁਣੇ ਗਏ ਸੀਗੇ ਜਾਂ ਆਪਣੇ ਆਪ ਜਿਹੜੇ ਜਿਨ੍ਹਾਂ ਨੇ ਅੰਮ੍ਰਿਤ ਛਕਿਆ ਸੀਗਾ ਤੇ ਪੰਜ ਪਿਆਰੇ ਕਹਿਲਾਏ। ਹੁਣ ਕੁਛ ਰਿਵੀਜ਼ਨ ਲਾਈਨਾਂ ਨੇ ਗੁਰੂ ਗੋਬਿੰਦ ਸਿੰਘ ਜੀ ਦੇ ਜੀਵਨ ਨਾਲ ਸੰਬੰਧਿਤ। ਉਹ ਸਿੱਖ ਮਹਿਲਾ ਦਾ ਨਾਮ ਜੋ ਗੁਰੂ ਗੋਬਿੰਦ ਸਿੰਘ ਜੀ ਦੀ ਅੰਗ ਰੱਖਿਅਕ ਸੀ, ਜਿਸ ਨੇ ਸਤਾਰਾਂ ਸੌ ਪੰਜ ਵਿੱਚ ਮੁਗਲਾਂ ਦੀ ਲੜਾਈ ਲੜੀ, ਕਿਹੜੀ ਸੀ ਉਹ? ਮਾਈ ਭਾਗੋ। ਦਮਦਮੀ ਟਕਸਾਲ ਦਾ ਸੰਸਥਾਪਕ ਕੌਣ ਸੀ? ਗੁਰੂ ਗੋਬਿੰਦ ਸਿੰਘ ਜੀ। ਮਸੰਦ ਪ੍ਰਣਾਲੀ ਗੁਰੂ ਰਾਮਦਾਸ ਜੀ ਦੁਆਰਾ ਆਰੰਭ ਕੀਤੀ ਗਈ ਤੇ ਇਸ ਨੂੰ ਕਿਸ ਦੁਆਰਾ ਖਤਮ ਕੀਤਾ ਗਿਆ? ਗੁਰੂ ਗੋਬਿੰਦ ਸਿੰਘ ਜੀ ਦੁਆਰਾ। ਗੁਰੂ ਗੋਬਿੰਦ ਸਿੰਘ ਜੀ ਨੇ ਕਿਸ ਭਾਸ਼ਾ ਵਿੱਚ ਆਪਣੀ ਕਵਿਤਾ ਰਚੀ? ਬ੍ਰਿਜ ਭਾਸ਼ਾ ਵਿੱਚ। ਗੁਰੂ ਗੋਬਿੰਦ ਸਿੰਘ ਜੀ ਦੇ ਦਰਬਾਰੀ ਕਵੀ ਕੌਣ ਸਨ? ਭਾਈ ਨੰਦ ਲਾਲ। ਵੀਰ ਰਸ ਦੀ ਭਰੀ ਜਿਹੜੀ ਵੀਰ ਰਸ ਨਾਲ ਭਰੀ ਗੁਰੂ ਗੋਬਿੰਦ ਸਿੰਘ ਜੀ ਦੁਆਰਾ ਲਿਖੀ ਕਵਿਤਾ ਦਾ ਨਾਮ ਚੰਡੀ ਦੀ ਵਾਰ। ਔਰੰਗਜ਼ੇਬ ਨੂੰ ਜ਼ਫਰਨਾਮਾ ਕਿਸ ਦੁਆਰਾ ਲਿਖਿਆ ਗਿਆ? ਗੁਰੂ ਗੋਬਿੰਦ ਸਿੰਘ ਜੀ ਦੁਆਰਾ। ਚਮਕੌਰ ਸਾਹਿਬ ਦੀ ਲੜਾਈ ਵਿੱਚ ਗੁਰੂ ਗੋਬਿੰਦ ਸਿੰਘ ਤੇ ਜਿਹੜੇ ਮੁਗਲ ਸਾਮਰਾਜ ਸੀਗੇ ਉਹਨਾਂ ਦੇ ਵਿਚਕਾਰ ਹੋਈ। ਸੁਖਮਨੀ ਸਾਹਿਬ ਗੁਰੂ ਅਰਜਨ ਦੇਵ ਜੀ ਦੁਆਰਾ ਰਚਿਤ ਸੀ, ਜਦੋਂ ਕਿ ਸਵਈਏ ਤੇ ਜਾਪ ਸਾਹਿਬ ਗੁਰੂ ਗੋਬਿੰਦ ਸਿੰਘ ਜੀ ਦੁਆਰਾ ਰਚਿਤ ਕੀਤਾ ਗਿਆ। ਗੁਰੂ ਗੋਬਿੰਦ ਸਿੰਘ ਜੀ ਦਾ ਜਨਮ ਸਥਾਨ ਪਟਨਾ ਸਾਹਿਬ ਸੀ। ਉਹਨਾਂ ਨੇ ਅਕਾਲ ਪੁਰਖ ਨੂੰ ਪ੍ਰਾਪਤ ਹੋਣ ਦਾ ਸਥਾਨ ਕਿੱਥੇ ਕਿਹਾ? ਹਜੂਰ ਸਾਹਿਬ ਨਾਂਦੇੜ। ਗੁਰੂ ਗੋਬਿੰਦ ਸਿੰਘ ਜੀ ਦੇ ਚਾਰੇ ਪੁੱਤਰ ਸੀਗੇ ਅਜੀਤ ਸਿੰਘ, ਜੁਝਾਰ ਸਿੰਘ, ਜ਼ੋਰਾਵਰ ਸਿੰਘ ਤੇ ਫਤਿਹ ਸਿੰਘ। ਕਿਹੜੇ ਸਿੱਖ ਗੁਰੂ ਨੇ ਬੰਦਾ ਸਿੰਘ ਬਹਾਦਰ ਨੂੰ ਮੁਗਲ ਸ਼ਾਸਕਾਂ ਨੂੰ ਹਰਾਉਣ ਲਈ ਭੇਜਿਆ? ਗੁਰੂ ਗੋਬਿੰਦ ਸਿੰਘ ਨੇ। ਦਸਮ ਗ੍ਰੰਥ ਗੁਰੂ ਗੋਬਿੰਦ ਸਿੰਘ ਜੀ ਦੁਆਰਾ ਲਿਖਿਆ ਗਿਆ। ਸ਼੍ਰੀ ਗੁਰੂ ਤੇਗ ਬਹਾਦਰ ਜੀ ਦੇ ਦਸਵੇਂ ਜੀ ਸ਼੍ਰੀ ਗੁਰੂ ਤੇਗ ਬਹਾਦਰ ਜੀ ਦਸਵੇਂ ਗੁਰੂ ਸ਼੍ਰੀ ਗੁਰੂ ਹਰਗੋਬਿੰਦ ਸਿੰਘ ਜੀ ਦੇ ਪਿਤਾ ਸਨ ਤੇ ਉਹਨਾਂ ਦੇ ਮਾਤਾ ਦਾ ਨਾਮ ਸੀ ਮਾਤਾ ਗੁਜਰੀ।
ਦਸਵੇਂ ਸਿੱਖ ਗੁਰੂ ਗੁਰੂ ਗੋਬਿੰਦ ਸਿੰਘ ਜੀ ਦਾ ਜਨਮ ਸੋਲਾਂ ਸੌ ਛਿਆਹਠ ਈਸਵੀ ਵਿੱਚ ਪਟਨਾ ਵਿਖੇ ਹੋਇਆ ਤੇ ਉਹਨਾਂ ਦੇ ਬਚਪਨ ਦਾ ਨਾਮ ਸੀ ਸ਼੍ਰੀ ਗੋਬਿੰਦ ਰਾਏ ਜੀ। ਗੁਰੂ ਗੋਬਿੰਦ ਸਿੰਘ ਜੀ ਦੇ ਵੱਡੇ ਸਪੁੱਤਰ ਦਾ ਨਾਮ ਸਾਹਿਬਜ਼ਾਦਾ ਅਜੀਤ ਸਿੰਘ ਜੀ, ਸਭ ਤੋਂ ਛੋਟੇ ਸਾਹਿਬਜ਼ਾਦੇ ਸਨ ਸਾਹਿਬਜ਼ਾਦਾ ਫਤਿਹ ਸਿੰਘ ਜੀ। ਸਾਹਿਬਜ਼ਾਦਾ ਅਜੀਤ ਸਿੰਘ ਤੇ ਸਾਹਿਬਜ਼ਾਦਾ ਜੁਝਾਰ ਸਿੰਘ ਜੀ ਨੂੰ ਸਤਾਰਾਂ ਸੌ ਚਾਰ ਵਿੱਚ ਮੁਗਲਾਂ ਨੇ ਸ਼ਹੀਦ ਕਰ ਦਿੱਤਾ ਤੇ ਉਸ ਲੜਾਈ ਦਾ ਨਾਮ ਦੱਸੋ ਜਿਸ ਵਿੱਚ ਉਹਨਾਂ ਨੇ ਸ਼ਹੀਦੀ ਪ੍ਰਾਪਤ ਕੀਤੀ, ਚਮਕੌਰ ਸਾਹਿਬ ਦੀ ਲੜਾਈ। ਉਹ ਨਗਾੜੇ ਦਾ ਨਾਮ ਦੱਸੋ ਜਿਹੜਾ ਲੜਾਈ ਦੀ ਸ਼ੁਰੂਆਤ ਗੁਰੂ ਗੋਬਿੰਦ ਸਿੰਘ ਜੀ ਦੇ ਸ਼ਿਕਾਰ ਜਾਣ ਵੇਲੇ ਤੇ ਲੰਗਰ ਦੀ ਸ਼ੁਰੂਆਤ ਵਜੋਂ ਪਹਿਲਾਂ ਵਜਾਇਆ ਜਾਂਦਾ ਸੀ, ਰਣਜੀਤ ਨਗਾੜਾ। ਉਸ ਪ੍ਰਸਿੱਧ ਲੜਾਈ ਦਾ ਨਾਮ ਦੱਸੋ ਜੋ ਦਸਵੇਂ ਸਿੱਖ ਗੁਰੂ ਦੁਆਰਾ ਸੋਲਾਂ ਸੌ ਅਠਾਹਠ ਵਿੱਚ ਪਹਾੜੀ ਰਾਜਿਆਂ ਦੀ ਸਾਂਝੀ ਫੌਜ ਵਿਰੁੱਧ ਲੜੀ ਗਈ ਤੇ ਜਿਸ ਵਿੱਚ ਗੁਰੂ ਜੀ ਜੇਤੂ ਰਹੇ, ਭੰਗਾਣੀ ਦੀ ਲੜਾਈ। ਸੋਲਾਂ ਸੌ ਨੜਿਨਵੇਂ ਵਿੱਚ ਮਾਰਚ ਵਿੱਚ ਗੁਰੂ ਗੋਬਿੰਦ ਸਿੰਘ ਜੀ ਨੇ ਅਨੰਦਪੁਰ ਸਾਹਿਬ ਵਿਖੇ ਕਿਸ ਇਤਿਹਾਸਕ ਪੰਥ ਦੀ ਨੀਂਹ ਰੱਖੀ? ਖਾਲਸਾ ਪੰਥ ਦੀ। ਉਸ ਜੰਗਲ ਦਾ ਨਾਮ ਦੱਸੋ ਜਿੱਥੇ ਮੁਸਲਮਾਨ ਭਰਾਵਾਂ ਨਬੀ ਖਾਨ ਤੇ ਗਨੀ ਖਾਨ ਨੇ ਗੁਰੂ ਜੀ ਦੀ ਸਹਾਇਤਾ ਕੀਤੀ ਸੀ, ਮਾਛੀਵਾੜਾ। ਪਾਉਂਟਾ ਸਾਹਿਬ ਤੋਂ ਕੀ ਭਾਵ ਆ? ਪੈਰ ਜਾਂ ਚਰਨ ਪਾਉਣ ਵਾਲੀ ਜਗ੍ਹਾ। ਚਾਲੀ ਮੁਕਤੇ ਸਿੱਖ ਖਿਦਰਾਣੇ ਵਿਖੇ ਦਸਵੇਂ ਗੁਰੂ ਦੀ ਲਈ ਲੜਦਿਆਂ ਸ਼ਹੀਦ ਹੋ ਗਏ ਤੇ ਖਿਦਰਾਣੇ ਦਾ ਨਾਮ ਕੀ ਆ? ਮੁਕਤਸਰ ਸਾਹਿਬ। ਚਾਲੀ ਮੁਕਤਿਆਂ ਦੇ ਮੁਖੀ ਦਾ ਨਾਮ ਦੱਸੋ ਜੋ ਖਿਦਰਾਣੇ ਦੀ ਲੜਾਈ ਵਿੱਚ ਲੜਦੇ ਲੜਦੇ ਸ਼ਹੀਦ ਹੋਏ ਸਨ, ਭਾਈ ਮੋਹਨ ਸਿੰਘ ਜੀ। ਕਿਹੜੇ ਮੁਗਲ ਸ਼ਾਸਕ ਨੇ ਗੁਰੂ ਗੋਬਿੰਦ ਸਿੰਘ ਜੀ ਨਾਲ ਸ਼ਾਂਤੀ ਕਾਇਮ ਕੀਤੀ? ਬਹਾਦਰ ਸ਼ਾਹ ਨੇ। ਕਿਹੜੀ ਜਗ੍ਹਾ ਨੂੰ ਗੁਰੂ ਕੀ ਕਾਸ਼ੀ ਦੇ ਨਾਮ ਨਾਲ ਜਾਣਿਆ ਜਾਂਦਾ ਹੈ? ਦਮਦਮਾ ਸਾਹਿਬ ਨੂੰ। ਜਫਰਨਾਮਾ ਦਾ ਕੀ ਅਰਥ ਹੈ? ਜਿੱਤ ਦਾ ਪੱਤਰ। ਜਫਰਨਾਮਾ ਕਿਸ ਭਾਸ਼ਾ ਵਿੱਚ ਲਿਖਿਆ ਗਿਆ? ਫਾਰਸੀ ਵਿੱਚ। ਉਹ ਵਿਅਕਤੀ ਜਿਸ ਨੇ ਮਾਤਾ ਗੁਜਰੀ ਤੇ ਛੋਟੇ ਸਾਹਿਬਜ਼ਾਦਿਆਂ ਨੂੰ ਧੋਖਾ ਦਿੱਤਾ ਸੀ, ਗੰਗੂ ਬ੍ਰਾਹਮਣ। ਜਿਸ ਜਗ੍ਹਾ ਤੇ ਗੁਰੂ ਗੋਬਿੰਦ ਸਿੰਘ ਜੀ ਦੇ ਦੋ ਛੋਟੇ ਪੁੱਤਰਾਂ ਨੂੰ ਜਿੰਦਾ ਹੀ ਕੰਧ ਵਿੱਚ ਚਿਣਦਾ ਚਿਣਵਾ ਦਿੱਤਾ ਗਿਆ, ਉਸ ਗੁਰਦੁਆਰੇ ਦਾ ਨਾਮ ਦੱਸੋ। ਗੁਰਦੁਆਰਾ ਭੋਰਾ ਸਾਹਿਬ, ਫਤਿਹਗੜ੍ਹ ਸਾਹਿਬ ਦੇ ਕੰਪਲੈਕਸ ਦੇ ਵਿੱਚ। ਗੁਰੂ ਗੋਬਿੰਦ ਸਿੰਘ ਜੀ ਦੇ ਛੋਟੇ ਸਾਹਿਬਜ਼ਾਦਿਆਂ ਨੂੰ ਕਿਹੜੀ ਜਗ੍ਹਾ ਜਿੰਦਾ ਕਿਹੜੀ ਜਗ੍ਹਾ ਜਿੰਦਾ ਹੀ ਕੰਧਾਂ ਵਿੱਚ ਚਿਣਾ ਦਿੱਤਾ ਗਿਆ ਸੀ? ਸਰਹੰਦ, ਫਤਿਹਗੜ੍ਹ ਸਾਹਿਬ। ਗੁਰੂ ਗੋਬਿੰਦ ਸਿੰਘ ਜੀ ਦੇ ਦੋ ਛੋਟੇ ਸਾਹਿਬਜ਼ਾਦਿਆਂ ਦਾ ਨਾਮ ਦੱਸੋ ਜਿਨ੍ਹਾਂ ਨੂੰ ਸਰਹੰਦ ਵਿਖੇ ਦੀਵਾਰ ਵਿੱਚ ਚਿਣਵਾਇਆ ਗਿਆ ਸੀ, ਸਾਹਿਬਜ਼ਾਦਾ ਫਤਿਹ ਸਿੰਘ ਤੇ ਸਾਹਿਬਜ਼ਾਦਾ ਜ਼ੋਰਾਵਰ ਸਿੰਘ। ਗੁਰੂ ਗੋਬਿੰਦ ਸਿੰਘ ਜੀ ਦੀ ਸਵੈ ਜੀਵਨੀ ਦਾ ਨਾਮ ਆ ਬਚਿੱਤਰ ਨਾਟਕ। ਪੰਜ ਪਿਆਰਿਆਂ ਦੀ ਧਾਰਨਾ ਕਿਸ ਸਿੱਖ ਗੁਰੂ ਦੁਆਰਾ ਦਿੱਤੀ ਗਈ? ਗੁਰੂ ਗੋਬਿੰਦ ਸਿੰਘ ਜੀ ਦੁਆਰਾ। ਮੁਕਤਸਰ ਨੂੰ ਪਹਿਲਾਂ ਕਿਹੜੇ ਨਾਮ ਨਾਲ ਜਾਣਿਆ ਜਾਂਦਾ ਸੀ? ਖਿਦਰਾਣੇ ਦੀ ਢਾਬ ਦੇ ਨਾਮ ਨਾਲ। ਅਨੰਦਪੁਰ ਸਾਹਿਬ ਨੂੰ ਛੱਡਦੇ ਹੋਏ ਗੁਰੂ ਗੋਬਿੰਦ ਜੀ ਤੇ ਉਹਨਾਂ ਦੇ ਪਰਿਵਾਰ ਦਾ ਵਿਛੋੜਾ ਕਿਹੜੀ ਨਦੀ ਪਾਰ ਕਰਦੇ ਸਮੇਂ ਹੋਇਆ? ਸਿਰਸਾ ਨਦੀ। ਗੁਰੂ ਗ੍ਰੰਥ ਸਾਹਿਬ ਦੀ ਅਜੋਕੀ ਕਾਪੀ ਗੁਰੂ ਗੋਬਿੰਦ ਸਿੰਘ ਜੀ ਦੁਆਰਾ ਕਿੱਥੇ ਲਿਖੀ ਗਈ ਸੀ? ਦਮਦਮਾ ਸਾਹਿਬ। ਗੁਰਦੁਆਰਾ ਦਮਦਮਾ ਸਾਹਿਬ ਕਿੱਥੇ ਹੈ? ਤਲਵੰਡੀ ਸਾਬੋ। ਚੱਪੜ ਚਿੜੀ ਮੈਮੋਰੀਅਲ ਨਿਰਮਾਣ ਦਾ ਨਿਰਮਾਣ ਡੈਸ਼ ਦੀ ਅਗਵਾਈ ਹੇਠ ਮੁਗਲ ਫੌਜਾਂ ਦੀ ਜਿੱਤ ਤੇ ਪ੍ਰਾਪਤ ਕਰਨ ਦੀ ਖੁਸ਼ੀ ਵਿੱਚ ਕਰਵਾਇਆ ਗਿਆ, ਬੰਦਾ ਸਿੰਘ ਬਹਾਦਰ ਦੀ ਅਗਵਾਈ ਵਿੱਚ। ਗੁਰੂ ਗ੍ਰੰਥ ਸਾਹਿਬ ਦੀ ਥੋੜ੍ਹੀ ਜਿਹੀ ਅਸੀਂ ਚਾਨਣਾ ਪਾਉਂਦੇ ਹਾਂ, ਵੈਸੇ ਵੀਡੀਓ ਬਹੁਤ ਡਿਟੇਲ ਦੇ ਵਿੱਚ ਅਸੀਂ ਕੀਤੀ ਹੋਈ ਹੈ ਪਹਿਲਾਂ।
ਇਹਦੇ ਕੁੱਲ ਅੰਗ ਨੇ ਚੌਦਾਂ ਸੌ ਤੀਹ, ਕੁੱਲ ਬਾਣੀਆਂ ਨੇ ਇਹਦੇ ਵਿੱਚ ਅਠਵੰਜਾ ਸੌ ਚੁਰਾਨਵੇਂ। ਸਭ ਤੋਂ ਵੱਧ ਦੁਹਰਾਇਆ ਗਿਆ ਸ਼ਬਦ ਹਰੀ, ਜਿਹੜਾ ਬਾਨਵੇਂ ਸੌ ਅਠਾਸੀ ਵਾਰ ਦੁਹਰਾਇਆ ਗਿਆ। ਕੁੱਲ ਰਾਗ ਇਕੱਤੀ ਨੇ ਇਹਦੇ ਵਿੱਚ। ਕਿੰਨੇ ਸਿੱਖ ਗੁਰੂਆਂ ਦੀ ਬਾਣੀ ਸ਼ਾਮਲ ਕੀਤੀ ਗਈ ਇਹਦੇ ਵਿੱਚ? ਛੇ, ਪਹਿਲੇ ਪੰਜ ਤੇ ਨੌਵੇਂ ਦੀ। ਗੁਰੂ ਨਾਨਕ ਦੇਵ ਜੀ ਦੀਆਂ ਨੌ ਸੌ ਚੁਹੱਤਰ ਬਾਣੀਆਂ, ਦੋ ਸੌ ਨੌ ਸ਼ਬਦ। ਗੁਰੂ ਅੰਗਦ ਦੇਵ ਜੀ ਦੀਆਂ ਬਾਹਠ ਬਾਣੀਆਂ, ਕੋਈ ਸ਼ਬਦ ਨਹੀਂ ਇਹਨਾਂ ਦਾ। ਗੁਰੂ ਅਮਰਦਾਸ ਜੀ ਦੀਆਂ ਨੌ ਸੌ ਸੱਤ ਬਾਣੀਆਂ ਤੇ ਇੱਕ ਸੌ ਬਹੱਤਰ ਸ਼ਬਦ। ਗੁਰੂ ਰਾਮਦਾਸ ਜੀ ਦੀਆਂ ਛੇ ਸੌ ਉਣਾਸੀ ਬਾਣੀਆਂ, ਗੁਰੂ ਅਰਜਨ ਦੇਵ ਜੀ ਦੀਆਂ ਬਾਰਾਂ ਸੌ ਬਾਈ ਸੌ ਅਠਾਰਾਂ ਬਾਣੀਆਂ ਤੇ ਤੇਰਾਂ ਸੌ ਬਾਈ ਸ਼ਬਦ। ਗੁਰੂ ਤੇਗ ਬਹਾਦਰ ਜੀ ਇੱਕ ਸੌ ਬਾਈ ਬਾਣੀਆਂ ਤੇ ਜਿਹੜੇ ਨੇ ਉਣਾਹਠ ਸ਼ਬਦ ਨੇ। ਭਗਤਾਂ ਦੀ, ਕਿੰਨੇ ਭਗਤਾਂ ਦੀ ਬਾਣੀ ਸ਼ਾਮਲ ਆ? ਪੰਦਰਾਂ ਦੀ। ਭਗਤ ਕਬੀਰ ਜੀ ਦੇ ਜਿਹੜੇ ਦੋ ਸੌ ਚੌਵੀ ਸ਼ਬਦ ਨੇ, ਸਭ ਤੋਂ ਵੱਧ ਯੋਗਦਾਨ ਆ ਭਗਤਾਂ ਦੇ ਵਿੱਚੋਂ ਇਹਨਾਂ ਦਾ। ਭਗਤ ਨਾਮਦੇਵ ਦੇਵ ਦੇ ਇਕਾਹਠ ਸ਼ਬਦ। ਕਿੰਨੇ ਕਵੀਆਂ ਦੀ ਬਾਣੀ ਰਚੀ ਗਈ ਆ? ਕਿੰਨੇ ਕਵੀਆਂ ਦੀ ਬਾਣੀ ਸ਼ਾਮਲ ਕੀਤੀ ਗਈ ਹੈ? ਗਿਆਰਾਂ ਦੀ। ਕਿੰਨੇ ਭੱਟਾਂ ਦੀ ਬਾਣੀ ਸ਼ਾਮਲ ਕੀਤੀ ਗਈ ਹੈ? ਗਿਆਰਾਂ ਦੀ। ਤੇ ਕੁੱਲ ਕਿੰਨੀਆਂ ਵਾਰਾਂ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ? ਬਾਈ। ਗੁਰੂ ਗ੍ਰੰਥ ਸਾਹਿਬ ਦੀ ਸ਼ੁਰੂਆਤ ਕਿਹੜੇ ਭਾਗ ਤੋਂ ਹੁੰਦੀ ਹੈ? ਜਪਜੀ ਸਾਹਿਬ, ਇਹ ਮੂਲ ਮੰਤਰ ਨਾਲ ਸ਼ੁਰੂ ਹੁੰਦਾ ਹੈ। ਥੋੜ੍ਹੀ ਜਿਹੀ ਗੱਲ ਅਸੀਂ ਕਰਾਂਗੇ ਆਦਿ ਗ੍ਰੰਥ ਤੇ ਦਸਮ ਗ੍ਰੰਥ ਦੀ। ਇਹ ਦੋ ਗ੍ਰੰਥ ਨੇ ਜੋ ਸਿੱਖ ਧਰਮ 'ਚ ਸਭ ਤੋਂ ਉੱਪਰਲੇ ਦਰਜੇ ਤੇ ਆਉਂਦੇ ਨੇ, ਆਦਿ ਗ੍ਰੰਥ ਤੇ ਦਸਮ ਗ੍ਰੰਥ। ਆਦਿ ਗ੍ਰੰਥ ਨੂੰ ਸਿੱਖਾਂ ਦੁਆਰਾ ਸਦੀਵੀ ਗੁਰੂ ਦਾ ਦਰਜਾ ਦਿੱਤਾ ਜਾਂਦਾ, ਇਸ ਕਾਰਨ ਇਸ ਨੂੰ ਸਾਰੇ ਸਿੱਖ ਸਿੱਖਾਂ ਦੁਆਰਾ ਸ੍ਰੀ ਗੁਰੂ ਗ੍ਰੰਥ ਸਾਹਿਬ ਵਜੋਂ ਜਾਣਿਆ ਜਾਂਦਾ ਹੈ। ਪੰਥ ਵਿੱਚ ਦਸਮ ਗ੍ਰੰਥ ਦੇ ਲੇਖਕ ਤੇ ਰਚਨਾ ਸੰਬੰਧੀ ਪ੍ਰਸ਼ਨਾਂ ਬਾਰੇ ਵਿਵਾਦ ਆ, ਇਹ ਜਿਹੜਾ ਵਿਵਾਦ ਦਾ ਵਿਸ਼ਾ। ਆਦਿ ਗ੍ਰੰਥ ਦਾ ਸੰਕਲਨ ਗੁਰੂ ਅਰਜਨ ਦੇਵ ਜੀ ਨੇ ਸੋਲਾਂ ਸੌ ਤਿੰਨ ਤੇ ਸੋਲਾਂ ਸੌ ਚਾਰ ਵਿੱਚ ਕੀਤਾ। ਇਹਦੇ ਵਿੱਚ ਪਹਿਲੇ ਪੰਜ ਸਿੱਖ ਗੁਰੂਆਂ ਦੀਆਂ ਰਚਨਾਵਾਂ ਨੂੰ ਵੀ ਦਰਜ ਕੀਤਾ। ਗੁਰੂ ਤੇਗ ਬਹਾਦਰ ਜੀ ਦੀਆਂ ਰਚਨਾਵਾਂ ਨੂੰ ਬਾਅਦ ਵਿੱਚ ਗੁਰੂ ਗੋਬਿੰਦ ਸਿੰਘ ਜੀ ਦੁਆਰਾ ਦਰਜ ਕੀਤਾ ਗਿਆ ਤੇ ਇਸ ਨਾਲ ਇਹ ਆਦਿ ਗ੍ਰੰਥ ਜਿਹੜਾ ਉਹ ਪੂਰਾ ਹੋ ਗਿਆ। ਸਿੱਖ ਸਾਹਿਤ ਦਾ ਦੂਜਾ ਵੱਡਾ ਕਾਰਜ ਹੈ ਜਿਹੜਾ ਉਹ ਦਸਮ ਗ੍ਰੰਥ ਆ। ਤੱਤ ਖਾਲਸੇ ਤੋਂ ਉੱਭਰ ਉਭਾਰ ਤੋਂ ਪਹਿਲਾਂ ਗੁਰੂ ਗੋਬਿੰਦ ਸਿੰਘ ਜੀ ਦੀ ਰਚਨਾ ਮੰਨਿਆ ਜਾਂਦਾ ਸੀ। ਇਸ ਅਨੁਸਾਰ ਸਿੱਖਾਂ ਨੇ ਇਸ ਨੂੰ ਗੁਰੂ ਗ੍ਰੰਥ ਸਾਹਿਬ ਦਾ ਹੀ ਇੱਕ ਹਿੱਸਾ ਮੰਨ ਲਿਆ ਸੀ। ਪਰ ਬਹੁਤ ਸਾਰੇ ਆਧੁਨਿਕ ਸਿੱਖ ਵਿਦਵਾਨ ਇਹ ਮੰਨਦੇ ਨੇ ਕਿ ਇਸ ਦੇ ਇੱਕ ਵੱਡੇ ਹਿੱਸੇ ਵਿੱਚ ਗੁਰੂ ਗੋਬਿੰਦ ਸਿੰਘ ਜੀ ਦੇ ਪੈਰੋਕਾਰਾਂ ਦੀਆਂ ਰਚਨਾਵਾਂ ਨੇ। ਇਹਨਾਂ ਵਿੱਚੋਂ ਬਹੁਤੀਆਂ ਰਚਨਾਵਾਂ ਗੁਰੂ ਜੀ ਦੀ ਮਨਜ਼ੂਰੀ ਤੋਂ ਬਿਨਾਂ ਸ਼ਾਮਲ ਕੀਤੀਆਂ ਗਈਆਂ, ਜਿਸ ਕਾਰਨ ਦਸਮ ਗ੍ਰੰਥ ਨੂੰ ਗੁਰੂ ਗ੍ਰੰਥ ਸਾਹਿਬ ਦਾ ਹਿੱਸਾ ਨਹੀਂ ਮੰਨਿਆ ਜਾ ਸਕਦਾ। ਮੰਨਿਆ ਜਾਂਦਾ ਕਿ ਦਸਮ ਗ੍ਰੰਥ ਦਾ ਅਸਲ ਸੰਸਕਰਨ ਗੁਰੂ ਜੀ ਦੇ ਵਫਾਦਾਰ ਮਨੀ ਸਿੰਘ ਦੁਆਰਾ ਇਕੱਤਰਿਤ ਕੀਤਾ ਗਿਆ। ਇਸ ਤੋਂ ਇਲਾਵਾ ਮੰਨਿਆ ਜਾਂਦਾ ਕਿ ਇੱਕ ਹੋਰ ਸੰਸਕਰਨ ਦੀਪ ਸਿੰਘ ਦੁਆਰਾ ਇਕੱਤਰ ਕੀਤਾ ਤੇ ਤੀਜਾ ਅਠਾਰ੍ਹਵੀਂ ਸਦੀ ਦੇ ਅੰਤ ਵਿੱਚ ਪਟਨਾ ਸਾਹਿਬ ਵਿੱਚ ਇਕੱਤਰ ਕੀਤਾ ਗਿਆ ਸੀ। ਤਿੰਨੇ ਸੰਸਕਰਨ ਲਗਭਗ ਇੱਕੋ ਜਿਹੇ ਹਨ। ਇਹਨਾਂ ਵਿੱਚੋਂ ਕਿਸੇ ਵਿੱਚ ਵੀ ਜ਼ਫਰਨਾਮਾ ਨਹੀਂ ਹੈ। ਉੱਨੀ ਸੌ ਦੋ ਵਿੱਚ ਅੰਮ੍ਰਿਤਸਰ ਸਿੰਘ ਸਭਾ ਦੇ ਸਨਾਤਨ ਸਿੱਖਾਂ ਨੇ ਇੱਕ ਅਧਿਕਾਰਤ ਸੰਸਕਰਨ ਪ੍ਰਕਾਸ਼ਿਤ ਕੀਤਾ, ਜਿਸ ਵਿੱਚ ਜ਼ਫਰਨਾਮਾ ਵੀ ਸ਼ਾਮਲ ਕੀਤਾ ਗਿਆ ਤੇ ਇਸ ਨੂੰ ਦਸਮ ਗ੍ਰੰਥ ਦੀ ਉਪਾਧੀ ਦਿੱਤੀ ਗਈ, ਜਿਸ ਵਿੱਚ ਚੌਦਾਂ ਸੌ ਅਠਾਈ ਪੰਨੇ ਹਨ। ਦਸਮ ਗ੍ਰੰਥ ਦੀਆਂ ਰਚਨਾਵਾਂ ਜਿਹੜੀਆਂ ਰਚਨਾਵਾਂ ਗੁਰੂ ਗੋਬਿੰਦ ਸਿੰਘ ਜੀ ਦੇ ਕਾਰਜ ਵਜੋਂ ਸਵੀਕਾਰੀਆਂ ਜਾਂਦੀਆਂ ਨੇ, ਉਹਨਾਂ ਵਿੱਚ ਜਾਪ ਸਾਹਿਬ, ਬਚਿੱਤਰ ਨਾਟਕ, ਅਕਾਲ ਉਸਤਤ, ਜ਼ਫਰਨਾਮਾ ਸ਼ਾਮਲ ਹਨ। ਇਹ ਰਚਨਾਵਾਂ ਮਿਲ ਕੇ ਦਸਮ ਗ੍ਰੰਥ ਦਾ ਇੱਕ ਛੋਟਾ ਜਿਹਾ ਹਿੱਸਾ ਬਣਦੀਆਂ ਨੇ। ਇਸ ਤੋਂ ਇਲਾਵਾ ਬਹੁਤ ਸਾਰੇ ਹਿੱਸੇ ਵਿੱਚ ਰਾਮ ਤੇ ਕ੍ਰਿਸ਼ਨ ਦੀਆਂ ਕਥਾਵਾਂ ਨੂੰ ਦੁਬਾਰਾ ਵਿਚਾਰ ਵਟਾਂਦਰੇ ਤੇ ਕਿੱਸਿਆਂ ਦੁਆਰਾ ਦਰਸਾਇਆ ਗਿਆ ਹੈ। ਹੋਰ ਰਚਨਾਵਾਂ ਦੀ ਗੱਲ ਕਰੀਏ ਤਾਂ ਅਸੀਂ ਆਦਿ ਗ੍ਰੰਥ ਤੇ ਦਸਮ ਗ੍ਰੰਥ ਤੋਂ ਇਲਾਵਾ ਸਿੱਖ ਸਾਹਿਤ ਦੀਆਂ ਮੁੱਖ ਰਚਨਾਵਾਂ ਅਤੇ ਕਈ ਕਿਸਮਾਂ ਵਿੱਚ ਵੰਡਿਆ ਗਿਆ, ਜਿਵੇਂ ਭਗਤੀ ਕਾਰਜ, ਜਨਮ ਸਾਖੀਆਂ, ਗੁਰੂ ਨਾਨਕ ਦੇਵ ਜੀ ਦੇ ਜੀਵਨ ਬਾਰੇ ਲਿਖਤਾਂ, ਗੁਰੂ ਬਿਲਾਸ, ਛੇਵੇਂ ਤੇ ਦਸਵੇਂ ਗੁਰੂਆਂ ਦੇ ਜੀਵਨ ਯੋਧਿਆਂ ਦੀਆਂ ਭੂਮਿਕਾਵਾਂ, ਇਤਿਹਾਸਿਕ ਰਚਨਾਵਾਂ, ਅਧਿਆਤਮਕ ਟਿੱਪਣੀਆਂ, ਵੀਰ ਸਿੰਘ ਜਿਹੜੀ ਕਿ ਅਠਾਰਾਂ ਸੌ ਬਹੱਤਰ ਤੋਂ ਉੱਨੀ ਸੌ ਸਤਵੰਜਾ ਸੀਗਾ ਦਾ ਯੋਗਦਾਨ, ਇੱਕ ਸੰਖੇਪ ਮਾਨਵ ਸ਼ਾਸਤਰ ਜਿਸ ਵਿੱਚ ਧਰਮ ਗ੍ਰੰਥਾਂ ਬਾਰੇ, ਸਿੱਖ ਧਰਮ ਦੇ ਗ੍ਰੰਥਾਂ ਬਾਰੇ ਹਵਾਲੇ ਹਨ। ਭਾਈ ਗੁਰਦਾਸ ਪੰਦਰਾਂ ਸੌ ਇਕਵੰਜਾ ਤੋਂ ਸੋਲਾਂ ਸੌ ਸੈਂਤੀ ਅਤੇ ਨੰਦ ਲਾਲ ਸੋਲਾਂ ਸੌ ਤੇਤੀ ਤੋਂ ਸਤਾਰਾਂ ਸੌ ਪੰਦਰਾਂ ਦੀਆਂ ਰਚਨਾਵਾਂ। ਗ੍ਰੰਥਾਂ ਤੋਂ ਇਲਾਵਾ ਇੱਕ ਹੋਰ ਇੱਕੋ ਇੱਕ ਰਚਨਾਵਾਂ ਹਨ ਜਿਨ੍ਹਾਂ ਦਾ ਗੁਰਦੁਆ ਗੁਰਦੁਆਰਿਆਂ ਵਿੱਚ ਪਾਠ ਕੀਤਾ ਜਾ ਸਕਦਾ ਹੈ। ਉਹਨਾਂ ਦੀਆਂ ਰਚਨਾਵਾਂ ਸਿਰਫ ਧਾਰਮਿਕ ਤੋਂ ਵੱਧ ਕੇ ਉਸ ਸਮੇਂ ਦੇ ਸਮਾਜਿਕ ਤੇ ਇਤਿਹਾਸਿਕ ਜੀਵਨ 'ਤੇ ਟਿੱਪਣੀਆਂ ਹਨ। ਜੀਵ ਜਨਮ ਸਾਖੀ, ਇਹ ਰਚਨਾਵਾਂ ਪਹਿਲਾਂ ਪਹਿਲੇ ਗੁਰੂ ਦੇ ਦੇਹਾਂਤ ਤੋਂ ਬਾਅਦ ਵੱਖ-ਵੱਖ ਪੜਾਵਾਂ 'ਤੇ ਲਿਖੀਆਂ ਗਈਆਂ ਤੇ ਪ੍ਰਮੁੱਖ ਜਨਮ ਸਾਖੀਆਂ ਜਿਹੜੀਆਂ ਨੇ ਉਹ ਇਸ ਤਰੀਕੇ ਨਾਲ ਨੇ। ਭਾਈ ਬਾਲਾ ਜੀ ਵਾਲੀ ਜਨਮ ਸਾਖੀ, ਇਹ ਸਭ ਤੋਂ ਪ੍ਰਸਿੱਧ ਜਨਮ ਸਾਖੀ ਆ। ਜ਼ਿਆਦਾਤਰ ਸਿੱਖ ਤੇ ਉਹਨਾਂ ਦੀਆਂ ਜਨਮ ਸਾਖੀਆਂ ਦਾ ਗਿਆਨ ਇਸ ਦਸਤਾ ਦਸਤਾਵੇਜ਼ ਤੋਂ ਮਿਲਦਾ ਏ। ਇਹ ਰਚਨਾ ਭਾਈ ਬਾਲਾ ਸੰਧੂ ਦੁਆਰਾ ਪੰਦਰਾਂ ਸੌ ਪੈਂਤੀ ਵਿੱਚ ਦੂਸਰੇ ਗੁਰੂ ਗੁਰੂ ਅੰਗਦ ਦੇਵ ਜੀ ਦੇ ਕਹਿਣ 'ਤੇ ਲਿਖੀ ਹੋਣ ਦਾ ਦਾਅਵਾ ਕੀਤਾ ਜਾਂਦਾ ਹੈ। ਉੱਨੀਵੀਂ ਸਦੀ ਦੌਰਾਨ ਬਾਲਾ ਸੰਸਕਰਣ ਨੂੰ ਕੋਈ ਚੁਣੌਤੀ ਨਹੀਂ ਸੀ। ਭਾਈ ਬਾਲਾ ਜਨਮ ਸਾਖੀ ਦੇ ਆਧਾਰ 'ਤੇ ਇੱਕ ਮਹੱਤਵਪੂਰਨ ਕਾਰਜ ਸੰਤੋਖ ਸਿੰਘ ਦਾ ਗੁਰੂ ਨਾਨਕ ਪ੍ਰਕਾਸ਼ ਹੈ, ਜਿਸ ਨੂੰ ਆਮ ਤੌਰ 'ਤੇ ਨਾਨਕ ਪ੍ਰਕਾਸ਼ ਕਿਹਾ ਜਾਂਦਾ ਹੈ। ਇਸ ਦਾ ਅਨੁਕਰਨ ਸੂਰਜ ਪ੍ਰਕਾਸ਼ ਹੈ ਤੇ ਦਸਵੇਂ ਗੁਰੂ ਤੱਕ ਦਾ ਲੇਖਾ ਜੋਖਾ ਇਸ ਵਿੱਚ ਦਿੱਤਾ ਹੋਇਆ ਤੇ ਅਠਾਰਾਂ ਸੌ ਚੁਤਾਲੀ ਵਿੱਚ ਪੂਰਾ ਹੋਇਆ। ਵਲਾਇਤ ਵਾਲੀ ਜਨਮ ਸਾਖੀ, ਇਹ ਅਠਾਰਾਂ ਸੌ ਤਰਾਸੀ ਵਿੱਚ ਜਨਮ ਸਾਖੀ ਦੀ ਕਾਪੀ ਇੰਡੀਆ ਆਫਿਸ ਲਾਇਬ੍ਰੇਰੀ ਦੁਆਰਾ ਲੰਡਨ ਵਿੱਚ ਡਾਕਟਰ ਟਰੰਪ ਤੇ ਉਹਨਾਂ ਦੀ ਸਹਾਇਤਾ ਕਰ ਰਹੇ ਸਿੱਖ ਵਿਦਵਾਨਾਂ ਲਈ ਭੇਜੀ ਗਈ ਸੀ। ਭਾਈ ਮਨੀ ਸਿੰਘ ਦੀ ਜਨਮ ਸਾਖੀ ਜਾਂ ਗਿਆਨ ਰਤਨਾਵਲੀ ਰਤਨਵਾਲੀ, ਇਸ ਦਾ ਸਿਹਰਾ ਭਾਈ ਮਨੀ ਸਿੰਘ ਨੂੰ ਦਿੱਤਾ ਜਾਂਦਾ, ਜਿਸ ਨੇ ਇਸ ਨੂੰ ਗੁਰੂ ਨਾਨਕ ਦੇਵ ਜੀ ਦੇ ਬਿਰਤਾਂਤਾਂ ਨੂੰ ਦਰਸਾਉਣ ਦੇ ਇਰਾਦੇ ਨਾਲ ਲਿਖਿਆ ਸੀ। ਭਾਈ ਮਨੀ ਸਿੰਘ ਗੁਰੂ ਗੋਬਿੰਦ ਸਿੰਘ ਜੀ ਦੇ ਸਿੱਖ ਸਨ। ਪੁਰਾਤਨ ਜਨਮ ਸਾਖੀ, ਇਹ ਇਹ ਪ੍ਰਾਚੀਨ ਜਨਮ ਸਾਖੀਆਂ ਨੇ। ਇਹਨਾਂ ਨੂੰ ਆਮ ਤੌਰ 'ਤੇ ਮਿਸ਼ਰਤ ਕਾਰਜ ਦੇ ਹਵਾਲੇ ਨਾਲ ਵਰਤਿਆ ਜਾਂਦਾ ਏ, ਜੋ ਭਾਈ ਵੀਰ ਸਿੰਘ ਦੁਆਰਾ ਸੰਕਲਿਤ ਕੀਤਾ ਗਿਆ ਤੇ ਪਹਿਲੀ ਵਾਰ ਉੱਨੀ ਸੌ ਛੱਬੀ ਵਿੱਚ ਪ੍ਰਕਾਸ਼ਿਤ ਹੋਇਆ। ਅੱਗੇ ਗੁਰਬਿਲਾਸ ਤੇ ਇਤਿਹਾਸਿਕ ਕਾਰਜ। ਗੁਰਬਿਲਾਸ ਦੇ ਵਿੱਚ ਗੁਰਬਿਲਾਸ ਸਾਹਿਤ ਨੇ ਗੁਰੂਆਂ ਦੀ ਜੀਵਨੀ ਇੱਕ ਦੀ ਇੱਕ ਸ਼ੈਲੀ ਪੇਸ਼ ਕੀਤੀ ਹੈ, ਜੋ ਗੁਰੂਆਂ ਦੇ ਸ਼ਕਤੀਸ਼ਾਲੀ ਕਾਰਜਾਂ, ਖਾਸ ਕਰਕੇ ਗੁਰੂ ਹਰਗੋਬਿੰਦ ਤੇ ਗੁਰੂ ਗੋਬਿੰਦ ਸਿੰਘ ਦੇ ਕਾਰਜਾਂ ਤੇ ਕੇਂਦਰਿਤ ਆ। ਕੁਝ ਗੁਰੂ ਬਿਲਾਸ ਦੇਵੀ ਦੀ ਕਥਾ ਨੂੰ ਖਾਲਸੇ ਦੀ ਸਥਾਪਨਾ ਲਈ ਬਹੁਤ ਮਹੱਤਵ ਦਿੰਦੇ ਨੇ। ਇਹ ਪਰੰਪਰਾ ਬਚਿੱਤਰ ਨਾਟਕ ਦੀ ਲਿਖਤ ਨਾਲ ਆਰੰਭ ਹੋਈ, ਜੋ ਕਿ ਦਸਮ ਗ੍ਰੰਥ ਵਿੱਚ ਮੌਜੂਦ ਆ। ਬਾਅਦ ਦੀਆਂ ਰਚਨਾਵਾਂ ਵਿੱਚ ਸੁੱਖਾ ਸਿੰਘ ਦੀ ਗੁਰਬਿਲਾਸ ਦਸਵੀਂ ਪਾਤਸ਼ਾਹੀ, ਕੋਇਰ ਸਿੰਘ ਦੀ ਗੁਰਬਿਲਾਸ ਪਾਤਸ਼ਾਹੀ ਦਸ ਤੇ ਸੋਹਣ ਦੀ ਗੁਰਬਿਲਾਸ ਛੇਵੀਂ ਪਾਤਸ਼ਾਹੀ ਸ਼ਾਮਲ ਹਨ। ਇਤਿਹਾਸਿਕ ਕਾਰਜ। ਪੰਥ ਦੇ ਇਤਿਹਾਸ ਨੂੰ ਰਿਕਾਰਡ ਕਰਨ ਵਾਲੀਆਂ ਬਹੁਤ ਸਾਰੀਆਂ ਰਚਨਾਵਾਂ ਵਿੱਚੋਂ ਚਾਰ ਵਿਸ਼ੇਸ਼ ਤੌਰ ਤੇ ਮਹੱਤਵਪੂਰਨ ਨੇ। ਸਭ ਤੋਂ ਪਹਿਲਾਂ ਸੈਨਾਪਤੀ ਦਾ ਗੁਰਸੋਭਾ ਸਤਾਰਾਂ ਸੌ ਗਿਆਰਾਂ ਏ, ਜਿਹੜਾ ਗੁਰੂ ਗੋਬਿੰਦ ਸਿੰਘ ਜੀ ਦੇ ਜੀਵਨ ਬਾਰੇ ਤੇ ਖਾਲਸੇ ਦੀ ਸਥਾਪਨਾ ਬਾਰੇ ਵੇਰਵਾ ਦਿੰਦਾ ਹੈ। ਦੂਜੀ ਰਚਨਾ ਰਤਨ ਸਿੰਘ ਭੰਗੂ ਦੁਆਰਾ ਪੰਥ ਪ੍ਰਕਾਸ਼, ਬਾਅਦ ਵਿੱਚ ਇਸ ਨੂੰ ਇਸੇ ਨਾਮ ਦੇ ਗਿਆਨ ਸਿੰਘ ਦੇ ਕਾਰਜ ਵਜੋਂ ਵੱਖ ਕਰਨ ਲਈ ਪ੍ਰਾਚੀਨ ਪੰਥ ਪ੍ਰਕਾਸ਼ ਕਿਹਾ ਜਾਣ ਲੱਗ ਪਿਆ, ਅਠਾਰਾਂ ਸੌ ਨੌ ਵਿੱਚ ਰਚਿਆ ਗਿਆ ਤੇ ਅਠਾਰਾਂ ਸੌ ਇਕਤਾਲੀ ਵਿੱਚ ਸੰਪੂਰਨ ਹੋਇਆ। ਬਾਕੀ ਦੋ ਰਚਨਾਵਾਂ ਗਿਆਨ ਸਿੰਘ ਦੇ ਪੰਥ ਪ੍ਰਕਾਸ਼ ਲਿਖੀ ਤੇ ਤਵਾਰੀਖ ਗੁਰ ਖਾਲਸਾ ਲਿਖੀ, ਜਿਸ ਦਾ ਸਮਾਪਨ ਉੱਨੀ ਸੌ ਉੱਨੀ ਵਿੱਚ ਹੋਇਆ। ਤਾਂ ਇਹ ਸੀਗਾ ਸਿੱਖ ਇਤਿਹਾਸ ਤੇ ਜਿਹੜਾ ਸਿੱਖ ਗੁਰੂਆਂ ਬਾਰੇ ਜਾਣਕਾਰੀ। ਆਉਣ ਵਾਲੀ ਵੀਡੀਓ ਦੇ ਵਿੱਚ ਫਿਰ ਮਿਲਦੇ ਆ ਨੈਕਸਟ ਟੌਪਿਕ ਲੈ ਕੇ। Okay, thanks.